ਲੈ ਹਰਭੇਜ, ਆ ਆਏ ਉਹ ਮੱਲਾ master marble ਵਾਲੇ ਜਿਨ੍ਹਾਂ ਦੇ ਤੂੰ ਕਹਿੰਦਾ ਹੁਣਾ ਬਾਹਲਾ ਜਾਨਾ, ਮੈਂ ਬਾਹਲਾ ਜਾਨਾ।
ਹਾਂ
ਆਹ ਦੇਖ, ਆਹ ਇਹ ਸ਼ੋਰੂਮ।
ਹਾਂ
ਇੱਥੇ ਤੈਨੂੰ ਮੈਂ ਇੱਕ ਖਾਸ ਗੱਲ ਦੱਸਦਾ ਵੀ ਇਹ ਬੰਦੇ ਪੱਥਰ ਵੇਚ ਦਿੰਦੇ ਆ ਤੇ ਬੰਦਾ ਮੁੱਲ ਲੈ ਲੈਂਦੇ ਆ।
ਹਾਂ ਹਾਂ। ਤੇ ਹੁਣ ਮੈਨੂੰ ਵੇਚਣਾ ਆ ਕਿ ਕੀ ਕਰਨਾ ਆ?
ਤੈਨੂੰ ਅਸੀਂ ਮੁੱਲ ਦਵਾਉਣ ਆਏ ਆ ਇਹਨਾਂ ਨੂੰ। ਤੂੰ ਦੇਖ, ਲੱਖ 1.5 ਲੱਖ ਫੁੱਟ ਇਹਨਾਂ ਦੇ ਮਾਲ ਨਾ ਹਮੇਸ਼ਾ ਲਈ ਜਾਂਦਾ ਹੋਊ।
ਅੱਛਾ। ਹਾਂ ਹਾਂ ਹਾਂ।
ਉਹ ਦੇਖ, ਇੱਕ ਮਗਰ ਗੱਡੇ ਖੜੀ ਆ ਨਾ, ਇੱਕ ਆ ਖੜੀ ਆ।
ਉਹ ਟਰਾਲੇ ਖੜੇ ਆ।
ਤੂੰ ਕੋਈ ਨਾ ਇਹਨਾਂ ਚੋਂ ABC ਇੱਕ ਵੀ ਪਾੜ ਲਾ ਲਿਆ ਵਾ ਮਾਲ, ਉਹਦੀ ਨਾ ਮੈਨੂਫੈਕਚਰ ਡੇਟ ਹੋਊਗੀ ਜਿਹੜੀ, ਉਹ ਇੱਕ ਹਫ਼ਤੇ ਤੋਂ ਅੰਦਰ ਅੰਦਰ ਹੋਊਗੀ।
ਹਾਂ ਹਾਂ ਹਾਂ। ਤੇ ਰੇਟ ਰੂਟ ਕਿਵੇਂ ਹੁੰਦਾ ਇਹਨਾਂ ਦਾ?
ਰੇਟ ਤੂੰ ਆਪ ਹਿਸਾਬ ਲਾ ਲੈ ਵੀ ਜਿਹਦਾ ਮਾਲ ਇੱਕ ਹਫ਼ਤਾ ਹੀ ਖੜਨਾ, ਉਹਨੂੰ ਖਰਚਾ ਕਿੰਨਾ ਕੁ ਪੈਣਾ,
ਹਾਂ ਹਾਂ। ਹੂੰ
ਤੇ ਜਿਹਨੂੰ ਖਰਚਾ ਨਾ ਪਿਆ ਤੇ ਉਹਨੇ ਗਾਹਕ ਤੇ ਕਿੰਨਾ ਕੁ ਪਾਉਣਾ।
ਹੂੰ। ਮਤਲਬ ਜਦੋਂ ਵਿਆਜ ਨਹੀਂ ਪੈਣਾ, ਕੋਈ ਹੋਰ ਨਹੀਂ ਪੈਣਾ, ਆਇਆ ਮਾਲ ਲੰਘ ਗਿਆ ਮਾਲ।
ਹਾਂ, ਆਇਆ ਮਾਲ ਲੰਘ ਗਿਆ। ਤੂੰ ਦੇਖ, ਆਹ ਜਿੰਨਾ ਮਾਲ ਪਿਆ ਨਾ, ਆਹ ਦੇਖ ਤੂੰ ਡੱਬਿਆਂ 'ਚ ਹੀ ਪ੍ਰਾਣ ਪੈ ਜਾਂਦਾ। ਨਹੀਂ ਤਾਂ ਹੁਣ ਤੂੰ ਆਹ ਦੇਖ ਲੈ, ਲੈ ਆਹ ਡੱਬੇ ਦੇਖ ਲੈ, ਲੈ ਆਹ ਦੇਖ, ਆਹ ਦੇਖ ਲੈ, ਤੇ ਪਿਆ ਪਿਆ ਵਿਚਾਲੇ ਆ।
ਹਾਂ, ਤਾਂ ਤਾਜ਼ੇ ਹੀ ਆ, ਗਰਦ ਵੀ ਨਹੀਂ ਪਈ ਇਹਨਾਂ ਦੇ ਤਾਂ।
ਤੇ ਇਹਦੀ ਜੇ ਤੂੰ ਮੈਨੂਫੈਕਚਰ ਡੇਟ ਪੜ੍ਹੇਗਾ,
ਹਾਂ। ਮੈਨੂਫੈਕਚਰਡ ਬਾय
ਆ 6ਵੇਂ ਮਹੀਨੇ ਦੀ 10 ਤਰੀਕ ਦਾ ਬਣਿਆ ਵਾ, ਹੁਣ 6ਵਾਂ ਮਹੀਨਾ ਚੱਲਦਾ ਨਾ।
10/6/24। ਹਾਂ, ਤੇ ਅੱਜ ਤਰੀਕ ਕਿੰਨੀ ਆ?
ਹਾਂ, ਅੱਜ 13 14 ਤਰੀਕ ਆ।
13 ਆ, 3 ਦਿਨ ਪਹਿਲਾਂ ਦਾ ਹੀ। ਕਮਾਲ ਹੈ ਯਾਰ।
ਹਾਂ, ਠੀਕ ਆ ਕਿ ਨਹੀਂ? ਤੇ ਆਹ ਦੇਖ ਲੈ, ਲੈ ਵਿਚਾਲੇ ਪਿਆ ਮਾਲ।
ਤੇ ਹੁਣ ਫਿਰ ਸਪਲਾਈ ਕਿੱਧਰ ਨੂੰ ਕਰਦੇ ਆ ਇਹ?
ਇਹ
ਮਤਲਬ ਪੰਜਾਬ 'ਚ ਤਾਂ ਖੈਰ ਹੋਊਗਾ ਹੀ ਹੋਊਗਾ।
ਪੰਜਾਬ ਦੇ ਸਾਰੇ ਜ਼ਿਲ੍ਹੇ ਤੇ ਭਾਰਤ ਦੇ ਤਕਰੀਬਨ ਤਕਰੀਬਨ ਇਹ ਅੱਧੇ ਸਟੇਟ ਕਵਰ ਕਰ ਚੁੱਕੇ।
ਤੇ ਐਡਰੈਸ ਤਾਂ ਦੱਸ ਮਾੜਾ ਜਿਹਾ ਇਹਦਾ ਹੈਗਾ ਵਾ ਬਠਿੰਡਿਓ ਤੋਂ ਮੌੜ ਨੂੰ, ਹਨਾ?
ਇਹ ਹਾਂ, ਇਹ ਨਹੀਂ, ਮੌੜ ਮੰਡੀ master marble ਵਾਲੇ, ਮੌੜ ਮੰਡੀ, ਮੌੜ ਮੰਡੀ master marble ਵਾਲੇ।
ਮੌੜ ਮੰਡੀ master marble ਵਾਲੇ।
ਤੈਨੂੰ ਅੰਦਰ ਦਿਖਾਉਣਾ, ਇੱਕ ਤੈਨੂੰ ਹੋਰ ਖਾਸੀਅਤ ਦਿਖਾਉਣਾ ਇਹਨਾਂ ਦੀ, ਜਿਹੜੀ ਖਾਸ ਆ।
ਅੱਛਾ। ਹਾਂ।
ਮੈਂ ਇਹਨਾਂ ਦਾ, ਤੂੰ ਐਂ ਮੰਨ ਲਾ ਵੀ ਮੈਂ ਇਹਨਾਂ ਦਾ ਸੇਲਜ਼ਮੈਨ ਆ।
ਅੱਛਾ, ਕੱਟੜ ਫੈਨ ਆ।
ਮੈਂ ਤੇਰੀ ਬਣਾਈ ਕਰ ਰਿਹਾ,
ਅੱਛਾ।
ਮੈਂ ਤੈਨੂੰ ਦੱਸ ਰਿਹਾ ਵੀ ਜਿਹੜੇ ਬੰਦਿਆਂ ਦੇ ਮੈਂ ਇੰਨਾ ਆਉਣਾ ਵੀ ਉਹਨਾਂ ਉਹ ਕਾਰਨ ਕੀ ਆ, ਵੀ ਕਿਵੇਂ ਖਾਨਦਾਨੀ ਬੰਦੇ ਆ।
ਹਾਂ ਹਾਂ, ਵੀ ਕੋਈ ਕਾਰਨ, ਹਾਂ, ਪਤਾ ਤਾਂ ਲੱਗੇ। ਮਹੀਨੇ 'ਚ 3-4 ਗੇੜੇ ਥੋੜੇ ਇੱਥੇ ਹੁੰਦੇ ਆ।
ਮੇਰੇ ਪੱਕਾ ਮੈਂ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਆਉਣਾ। ਆਹ ਫਿਰਦੇ ਆ ਵੱਡੇ ਬਾਈ,
ਹਾਂ ਹਾਂ ਹਾਂ। ਸੋ ਕਵੇ ਕੀ ਹਾਲ ਨੇ? ਚੜ੍ਹਦੀ ਕਲਾ ਵੀਰੇ।
ਵੱਡੇ ਬਾਈ ਉਹ ਬੈਠਾ ਛੋਟਾ ਬਾਈ, ਦੋਨੇ ਭਰਾ ਏ ਸਕੇ ਸਿੰਗਲਾ ਸਾਹਿਬ ਹੋਣੀ।
ਸਿੰਗਲਾ ਸਾਹਿਬ। ਹਾਂ
ਤੇ ਦੋਨੇ ਜਾਣੇ, ਦੋਨੇ ਭਾਈ, ਦੋਨਾਂ ਦੇ ਜਵਾਕ ਨਿਆਣੇ ਆਪ ਰਲ ਮਿਲ ਕੇ ਕੰਮ ਕਰਦੇ ਆ।
ਹਾਂ।
ਤੂੰ ਆਹ ਦੇਖ ਖਾਸੀਅਤ, ਆਹ ਐਡਾ ਬਾਥਰੂਮ ਆ, ਐਡਾ ਬਾਥਰੂਮ ਪੂਰੀ ਮਤਲਬ ਜਮਾ ਪ੍ਰੀਮੀਅਮ ਕੁਆਲਿਟੀ ਦਾ, ਹਾਈ ਗਲੋਸ ਵਾਲਾ, 8000 ਰੁਪਏ ਦੇ ਵਿੱਚ ਇਹ ਬਾਥਰੂਮ ਐਡਾ ਤਿਆਰ ਕਰਕੇ ਦੇ ਦੇਣਗੇ।
ਰੇਟ ਕਿਵੇਂ ਆ ਮੈਨੂੰ ਇਹ ਦੱਸ ਮਾੜਾ ਜਿਹਾ। ਹਾਂ ਹਾਂ। 8000 ਚ।
ਹਾਂ
ਤੇ ਮੈਨੂੰ ਗੱਲ ਹੋਰ ਲੱਗਦੀ ਆ, ਜੇ ਕਿਤੇ ਸ਼ਾਹਜਹਾਂ ਵੇਲੇ ਹੁੰਦੇ ਤਾਜ ਮਹਿਲ ਅੱਧੇ ਰੇਟ ਤੇ ਬਣ ਜਾਣਾ ਸੀ।
ਹਾਂ, ਅੱਧੇ ਅੱਧੇ ਰੇਟ ਤੇ ਬਣ ਜਾਣਾ ਇਹ ਤਾਜ ਮਹਿਲ। ਗੱਲ ਸਹੀ ਆ। ਦੇਖ ਕਿੱਡੇ ਕਿੱਡੇ ਬਾਥਰੂਮ ਆ। ਆ ਜਾ ਫਿਰ ਸੋਹਣਾ ਤੂੰ ਯਾਰ, ਸੋਹਣੇ ਵਾਲੇ ਪਾਸਿਓਂ ਤਾਂ ਇਉਂ ਆ ਨਾ ਗੱਲ ਵੀ ਜਦੋਂ ਮਾਲ ਬਣ ਗਿਆ ਫੈਕਟਰੀ ਦੇ ਵਿੱਚ, ਇਹਨਾਂ ਕੋਲੇ ਪਹਿਲਾਂ ਪਹੁੰਚ ਜਾਣਾ।
ਤੇ ਸੋਹਣਾ ਹੀ ਆ ਯਾਰ, ਸੋਹਣਾ ਹੀ ਬਹੁਤ ਆ। ਹਾਂ ਹਾਂ ਹਾਂ।
ਅੱਛਾ, ਸਿੱਧੀ ਗੱਲ ਇਹਨਾਂ ਦੀ।
ਸਭ ਤੋਂ ਪਹਿਲਾਂ। ਹਾਂ, ਸਭ ਤੋਂ ਪਹਿਲਾਂ ਇਹਨਾਂ ਕੋਲੇ ਆ ਜਾਣਾ। ਆਹ ਦੇਖ, ਆਹ ਐਡਾ ਬਾਥਰੂਮ ਆ, ਐਡਾ ਬਾਥਰੂਮ ਲੈ 5000 ਰੁਪਏ ਦੇ ਵਿੱਚ,
ਹਾਂ, ਉਹ 8 ਦਾ, ਇਹ 5 ਦਾ।
5000 ਰੁਪਏ ਦੇ ਵਿੱਚ ਆਹ ਬਾਥਰੂਮ।
ਯਾਰ ਸੋਹਣਾ ਆ ਵੀ ਲੱਗੀ ਜਾਂਦਾ ਯਾਰ।
ਸੋਹਣੇ ਤਾਂ ਉਹ ਨਾ ਗੱਲ ਵੀ ਇਹ ਸਾਰਾ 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 ਕੁਛ ਫਰਸ਼ ਵੀ ਨਾਲ ਆ।
ਫਰਸ਼ ਵੀ ਨਾਲ ਆ ਕਿ ਇਕੱਲੇ ਇਕੱਲਾ?
ਦੇਖ ਫਰਸ਼ ਆ, ਫਿਰ ਮੈਟ ਦੇ ਵਿੱਚ ਇੱਕ ਤੂੰ ਹੋਰ ਖਾਸੀਅਤ ਹੈ ਇਹਨਾਂ ਦੀ ਗਾਉਣਾ, ਤੂੰ ਹਾਈ ਗਲੋਸ ਵਾਲਾ ਲੈ ਲਾ, ਤੂੰ ਮੈਟ ਵਾਲਾ ਲੈ ਲਾ, ਤੈਨੂੰ ਰੇਟ ਵੱਖਰਾ ਨਹੀਂ ਕਰਨਾ।
ਹਾਂ
ਜਿਵੇਂ ਕਾਰਵਿੰਗ ਸੀਰੀਜ਼ ਦੇ ਵਿੱਚ ਹੁੰਦੇ ਨਾ, ਥੋੜਾ ਜਿਹਾ ਚਮਕ ਵਾਲਾ ਪੱਥਰ ਹੁੰਦਾ। ਆਹ ਤੈਨੂੰ ਮੈਂ ਇੱਕ ਦਿਖਾਉਣਾ, ਆਪਾਂ ਬਾਈ ਸਿੰਗਲਾ ਸਾਹਿਬ ਨੂੰ ਪੁੱਛਦੇ ਆ, ਤੈਨੂੰ ਮੈਂ ਉਹ ਬਾਹਲੀ ਵਧੀਆ ਜਾਣਕਾਰੀ ਦੇਣਗੇ।
ਹਾਂ, ਉਹਨਾਂ ਤੋਂ ਹੀ ਪੁੱਛਦੇ ਆ। ਆ ਯਾਰ, ਆ ਇੱਧਰ ਦਾ ਮਾੜੀ ਝਾਤ ਪਵਾ ਦੇ ਟੂਟੀਆਂ ਟਾਟੀਆਂ ਵਾਲੇ ਪਾਸੇ। ਆਹ ਦਿਖਾ ਯਾਰ, ਆ ਬਾਹਲੇ ਸੋਹਣੇ ਆ।
ਤੂੰ ਇੱਕ ਗੱਲ ਹੋਰ, ਤੈਨੂੰ ਟੂਟੀਆਂ ਵਾਲੇ ਪਾਸੇ ਆ ਗਿਆ।
ਮੈਨੂੰ ਤਾਂ ਐਂ ਲੱਗਦਾ ਵੀ ਘਰ ਇੱਕ ਵਾਰੀ ਹੋਰ ਪਾਉਣ ਨੂੰ ਜੀ ਕਰਾਇਆ ਦੇਖ ਕੇ।
ਹਾਂ, ਆ ਸੈਰਾ ਦੀਆਂ ਟੂਟੀਆਂ ਪਈਆਂ ਇੱਥੇ।
ਹਾਂ ਹਾਂ
ਆ ਜਿਵੇਂ ਆ ਸੈਰਾ ਦੀ ਟੂਟੀ ਆ, ਆ ਸੈਰਾ ਦੀ ਟੂਟੀ 15 ਸਾਲ ਜੇ ਤਬਕਾ ਸੱਟ ਗਈ, 15 ਸਾਲ ਘਰੇ ਆ ਕੇ ਕੰਪਨੀ ਠੀਕ ਕਰਕੇ ਜਾਊ, ਘਰੇ ਆ ਕੇ।
ਹਾਂ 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 ਹਾਂ, 15 ਸਾਲ ਬਹੁਤ ਹੋ ਜਾਂਦੇ ਆ।
15 ਸਾਲ ਬੰਦਾ, ਤਿੰਨ ਸਰਕਾਰਾਂ ਬਦਲ ਜਾਂਦੀਆਂ।
ਤਿੰਨ ਸਰਕਾਰਾਂ ਬਦਲ ਜਾਂਦੀਆਂ, ਐਂਟੀ ਇਨਕੰਬੈਂਸੀ ਕੀ ਕਹਿੰਦੇ ਉਹ ਹੋ ਜਾਂਦੀ ਆ ਉਹਨੂੰ
ਹਾਂ ਹੈਂ, ਹਾਂ ਉਹ ਹੋ ਜਾਂਦੀ ਆ। ਤੇ ਇਹਨਾਂ ਦੇ ਤੇ ਇੱਕ ਗੱਲ ਇਹ ਆ, ਤਿੰਨ ਸਰਕਾਰਾਂ 15 ਸਾਲਾਂ 'ਚ ਬਦਲ ਜਾਂਦੀਆਂ, ਪਰ ਇਹ 40 ਸਾਲਾਂ ਤੋਂ ਇੱਥੇ ਹੀ ਆ।
ਮਾਸਟਰ।
ਮਾਸਟਰ ਜੀ 40 ਸਾਲਾਂ ਤੋਂ ਇੱਥੇ ਹੀ ਆ। ਤੇ ਸੰਗਲਾ ਸਾਹਿਬ ਨੂੰ ਮਿਲਦੇ ਆ।
ਹਾਂ, ਇਦੋਂ ਬਾਅਦ ਆਪਾਂ ਹੈ ਆਹ ਰਸੋਈ ਦਾ ਦੱਸਿਆ ਨਹੀਂ ਗਿਆ, ਇਹ ਮਹਿੰਗੀ ਹੋਊਗੀ ਜਿਹੜਾ ਗੱਲ ਨਹੀਂ ਕਰਦਾ।
ਹਾਂ, ਨਹੀਂ ਨਹੀਂ ਨਹੀਂ, ਉਹਨੇ 'ਚ ਜਦੋਂ ਓਨੇ ਫੁੱਟ ਪੱਥਰ ਲੱਗਿਆ ਤਾਂ ਇਹ ਓਨੇ 'ਚ ਹੀ ਆ।
ਅੱਛਾ,
ਜਿੰਨੇ ਫੁੱਟ ਪੱਥਰ ਆ, ਪੱਥਰ ਦੇ ਹਿਸਾਬ ਨਾਲ ਹੀ ਆ। ਇਹ ਕਿਹੜਾ ਕੋਈ ਰਸੋਈ ਤੇ ਵੱਖਰਾ ਲੱਗ ਗਿਆ ਜਾਂ ਉੱਥੇ ਵੱਖਰਾ ਲੱਗ ਗਿਆ ਪੱਥਰ।
ਮੈਂ ਕਿਹਾ ਵੀ ਭੱਜ ਕੇ ਲੰਘ ਚੱਲੇ, ਸ਼ਾਇਦ ਇਹ ਮਹਿੰਗੀ ਹੋਊਗੀ ਯਾਰ, ਉਹਦਾ ਭਜਾ ਕੇ ਲੰਘਾ ਦੋ।
ਨਹੀਂ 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 ਨਹੀਂ, ਮਹਿੰਗੀ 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 ਨਹੀਂ, ਮਹਿੰਗੀ ਨਹੀਂ, ਮਹਿੰਗੀ ਨਹੀਂ।
ਅੱਛਾ, ਹਾਂ
ਆ ਜਾਓ ਸਿੰਗਲਾ ਸਾਹਿਬ ਨੂੰ ਪੁੱਛਦੇ ਆ। ਲੈ ਹਰਭੇਜ, ਜਿਹੜੇ ਰੇਟ ਤੈਨੂੰ ਦੇਣ ਲੱਗੇ ਆ ਸਿੰਗਲਾ ਸਾਹਿਬ, ਇਹ ਰੇਟ ਤੈਨੂੰ ਤੇ ਤੇਰੇ ਦੇਖਣ ਵਾਲਿਆਂ ਨੂੰ ਤਾਂ ਮਿਲਣੇ ਆ ਜੇ ਤੁਹਾਡਾ ਚੈਨਲ ਸਾਡਾ ਇੰਸਟਾਗ੍ਰਾਮ ਦਾ master marble ਵਾਲਿਆਂ ਦਾ ਸਬਸਕ੍ਰਾਈਬ ਕੀਤਾ ਹੋਏਗਾ, ਤੇ ਨਹੀਂ ਨਹੀਂ ਮਿਲਣੇ ਇਹ, ਫਿਰ ਤੈਨੂੰ ਹੋਰ ਸ਼ੋਰੂਮ ਵਾਲੇ ਭਾਈ ਮਿਲਣਗੇ।
ਹਾਂ, ਮਤਲਬ ਸਬਸਕ੍ਰਾਈਬ ਕਰੀਏ ਇਹਨਾਂ ਦਾ ਤੇ ਫਿਰ ਗੱਲ ਬਣੂ।
ਹੁਣੇ ਹੁਣੇ ਕਰ ਲਾ ਕਿ ਦੇ ਦਿਆਂਗੇ ਬਾਈ ਸਾਰਿਆਂ ਨੂੰ, ਸਾਰਿਆਂ ਨੂੰ ਸਹੀ ਰੇਟ ਦੇ ਦਾਂਗੇ
ਹੁਣੇ ਕਰ ਲੈਂਦੇ ਆ,
ਸਭ ਨੂੰ ਸਹੀ ਰੇਟ ਮਿਲਣਗੇ।
ਸਾਰਿਆਂ ਨੂੰ।
ਇੱਥੇ ਆ ਕੇ ਕਰਾ ਲੈਣਗੇ, ਇੱਥੇ ਆ ਕੇ ਕਰਾ ਲੈਣਗੇ। ਵੀਰੇ ਗੱਲ ਹੈਗੀ ਓ,
ਮੈਂ ਕਿਹਾ ਮਾੜਾ ਜਿਹਾ ਡਰਾ ਦਿਆਂ, ਇਹਨਾਂ ਨਾਲ ਕਰ ਲੂਗਾ ਇਹ।
ਹਾਂਜੀ,
ਆ ਜਾ
ਵੀਰੇ ਨੇ ਤਾਂ ਗੱਲਾਂ ਕੀਤੀਆਂ ਬਹੁਤ ਵੀ ਤੁਹਾਡੇ ਕੋਲ ਪੱਕਾ ਆਉਂਦਾ ਜਾਂਦਾ ਕਰਕੇ, ਵੀ ਗੱਲ 'ਚ ਸੱਚਾਈ ਕਿੰਨੀ ਕਾ ਵੀ ਰੇਟ ਘੱਟ।
ਠੀਕ ਹੈ ਜੀ। ਤੁਹਾਨੂੰ ਮੈਂ
ਪੰਜਾਬ 'ਚ ਤਾਂ ਖੈਰ ਆਉਣਾ ਹੀ ਆ, ਪੰਜਾਬ ਤੋਂ ਬਾਹਰ ਦੇ ਵੀ ਆਉਂਦੇ ਤੁਹਾਡੇ ਕੋਲੇ।
ਬਾਹਰ ਦੇ ਵੀ ਆਉਂਦੇ ਆ, ਹਾਂਜੀ,
ਮੈਂ ਤਾਂ ਆਹੀ ਦੇਖਣ ਹੀ ਆਇਆ, ਮੈਂ ਤਾਂ ਚੁੱਪ ਕਰਕੇ ਨਹੀਂ, ਜਿਵੇਂ ਹੁੰਦਾ ਨਹੀਂਗਾ ਵੀ ਉਹ ਭਰਨ ਆਏ ਹੁੰਦੇ, ਸੈਂਪਲ ਭਰਨ ਆਏ ਹੁੰਦੇ ਆ ਅਫਸਰ, ਉਹ ਹਿਸਾਬ ਤੇ ਮੈਂ ਤਾਂ ਸੈਂਪਲ ਭਰਨ ਹੀ ਆਇਆ ਤੁਹਾਡੇ।
ਠੀਕ ਹੈ ਜੀ।
ਕਿਵੇਂ ਆ ਬਾਈ ਰੇਟ ਰੂਟ ਕਿਵੇਂ ਹੋਊ?
ਛਾਪਾ ਮਾਰਨਾ ਮਤਲਬ ਸਾਡੇ ਤੇ।
ਛਾਪਾ ਮਾਰਨ ਵਾਲੇ, ਹਾਂ, ਉੱਡਣ ਦਸਤਾ।
ਚਲੋ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਕਿਉਂਕਿ ਲੋਪੋ ਵਾਲੇ ਵੀਰ ਜੀ ਸਾਡੇ ਨਾਲ ਕਾਫੀ ਸਮੇਂ ਜੁੜੇ ਹੋਏ ਆ।
ਹਾਂ, ਧੰਨਵਾਦ ਜੀ। ਜੀ ਵੀਰੇ
ਇਹ ਤਾਂ ਸਾਡੇ ਇੱਕ ਤਰ੍ਹਾਂ ਦੇ ਬ੍ਰਾਂਡ ਐਂਬੈਸਡਰ ਹੈ ਮਤਲਬ। ਤੇ ਹੁਣ ਤੁਹਾਡੇ ਨਾਲ ਵੀ ਅਸੀਂ ਜੁੜੇ ਹਾਂ, ਸਾਨੂੰ ਬਹੁਤ ਖੁਸ਼ੀ ਹੈ ਵੀ ਆਪਾਂ ਲੌਂਗ ਟਰਮ ਦੇ ਵਿੱਚ ਅੱਗੇ ਚੱਲੀਏ।
ਜੀ, ਕਮਾਲ, ਧੰਨਵਾਦ ਜੀ। ਜੀ।
ਤੇ ਇੱਕ ਛੋਟੀ ਜਿਹੀ ਗੱਲ ਮੇਰੇ ਮਨ 'ਚ ਕਈ ਵਾਰ ਆਉਂਦੀ ਹੈ ਸਾਨੂੰ, ਜਿਵੇਂ ਨਾ ਕਸਟਮਰ ਫੋਨ ਕਰਦਾ ਵੀ ਮੈਂ 300 ਕਿਲੋਮੀਟਰ ਤੋਂ ਆਉਣਾ, 400 ਕਿਲੋਮੀਟਰ ਤੋਂ ਆਉਣਾ ਹੈ, ਵੀ ਯਾਰ ਮੇਰੀ ਭਕਾਈ ਨਾ ਹੋਵੇ ਇੱਥੇ ਆ ਕੇ।
ਜੀ। ਹਾਂ ਜੀ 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 ਜੀ।
ਕੁਛ ਇਹਦੇ 'ਚ ਨਾ ਸਾਡੇ ਵਰਗੇ ਦੁਕਾਨਦਾਰ ਹੀ ਖਰਾਬ ਕਰ ਰਹੇ ਆ। ਆਹ ਟਾਇਲ ਹੈ, ਮੈਂ ਕਸਟਮਰ ਮੈਨੂੰ ਫੋਨ ਕਰੂਗਾ, ਮੈਂ ਉਹਨੂੰ ਕਹਿ ਦੂੰਗਾ ਜੀ ਮੈਂ ਤੁਹਾਨੂੰ 27 ਰੁਪਏ ਫੁੱਟ ਦਊਂਗਾ ਪ੍ਰੀਮੀਅਮ ਦੀ ਟਾਇਲ।
ਹੂੰ
ਕਸਟਮਰ ਨੇ ਮੰਨ ਲਓ 4000 ਫੁੱਟ ਟਾਇਲ ਲੈਣੀ ਹੈ, ਉਹ ਸੋਚੂ ਮੇਰੀ ਲੱਖ ਰੁਪਏ ਵਿੱਚ ਟਾਇਲ ਆ ਗਈ।
ਉਹ ਉਸ ਦੁਕਾਨ ਤੇ ਜਾਊਗਾ ਲੈਣ, ਉਹਨੂੰ ਕੀ ਕਰੂਗਾ ਕਸਟਮਰ? ਉਹਨੂੰ ਸਿਰਫ ਦੋ ਡਿਜ਼ਾਈਨ ਦਿਖਾਊਗਾ। ਜੇ ਅੱਗੇ ਵਧੇਗਾ ਤਾਂ ਆਹ 30 ਹੋ ਗਈ ਜੀ, ਆਹ 35 ਹੋ ਗਈ, ਆਹ 40 ਹੋ ਗਈ। ਉਹਨੂੰ ਉਹਨੇ ਇਹ ਨਹੀਂ ਦੱਸਣਾ ਵੀ ਮੇਰੀ 27 ਤੋਂ ਸ਼ੁਰੂਆਤ ਹੈ, ਐਂਡਿੰਗ 40 ਤੱਕ ਹੈ। ਉੱਥੇ ਫਿਰ ਕਸਟਮਰ ਦਾ 1 ਲੱਖ ਦਾ ਕਸਟਮਰ ਦਾ ਜਿਹੜਾ ਬਜਟ ਸੀ, ਉਹ 2 ਲੱਖ ਤੇ ਚਲਾ ਗਿਆ।
ਕੋਈ ਇੱਕ ਸਸਤੀ ਦੇਖ ਕੇ ਦੂਜੀਆਂ ਮਹਿੰਗੀਆਂ।
ਜੇ ਮੰਨ ਲਓ ਵੀ ਬੰਦੇ ਦੇ ਨਾਲ ਆ ਗਈ ਘਰ ਵਾਲੀ, ਉਹਨੇ ਕਿਹਾ ਵੀ ਮੈਨੂੰ ਆਹ ਨਹੀਂ ਆਹ ਚਾਹੀਦੀ, ਉਹਨੇ ਕਹਿਣਾ ਇਹ 30 ਰੁਪਏ ਹੈ।
ਉਹਨੇ ਫਿਰ ਅੱਗੇ ਹੋਰ ਅੱਗੇ ਵੱਧ ਵੀ ਮਾੜਾ ਹੋਰ ਸੱਜੇ ਹੋ ਜਾਊਗਾ, ਇਹ 35 ਰੁਪਏ ਜੀ।
ਹਾਂ, ਤੇ ਇਹ ਇਸ ਕਰਕੇ ਆਪਾਂ ਆਹ ਭੁਲੇਖਾ ਕੱਢ ਰਹੇ ਆ ਵੀ ਨਹੀਂ ਭਾਈ, ਇਹ ਇੱਕੋ ਭਾਅ ਦੀਆਂ।
ਤੁਸੀਂ ਸੱਜੇ ਖੱਬੇ ਜਿੱਧਰ ਮਰਜ਼ੀ ਤੁਰੇ ਜਾਓ, ਸਾਰੇ ਕਲਰ ਦੇਖੋ। ਆਪਣੇ ਕੋਲ ਬੰਦੇ ਘੱਟ ਨੇ, ਕਲਰ ਤਾਂ ਇੰਨੇ ਜ਼ਿਆਦੇ ਹੈ।
ਹਾਂ ਹਾਂ
2 ਬਾਈ 4 ਦੀ ਆਪਣੇ ਕੋਲ ਇੰਨੀ ਰੇਂਜ ਹੈ, ਮਤਲਬ ਕਸਟਮਰ ਜੋ ਮਰਜ਼ੀ ਕਲਰ ਨੈਟ ਤੋਂ ਚੱਕ ਲੇ, ਸੇਮ ਕਲਰ ਤੁਹਾਨੂੰ ਇੱਥੋਂ ਆਪਣੇ ਕੋਲੋਂ ਮਿਲੂਗਾ। ਮੈਟ ਦੇ ਵਿੱਚ, ਕਾਰਵਿੰਗ ਦੇ ਵਿੱਚ, ਹਾਈ ਗਲੋਸ ਦੇ ਵਿੱਚ, ਸਾਰੇ 33 ਰੁਪਏ ਹੈ।
ਹੂੰ
ਕਸਟਮਰ ਨਾਲ ਅਸੀਂ ਕੋਈ ਕਨਫਿਊਜ਼ਨ ਨਹੀਂ ਰੱਖਣੀ ਵੀ ਆਪਣਾ ਇਹ ਰੇਟ 30 ਰੁਪਏ ਜੀ, 27 ਰੁਪਏ ਹੈ, ਇਹ 35 ਰੁਪਏ, 40 ਰੁਪਏ ਹੈ।
ਬਿਲਕੁਲ, ਕਈ ਵਾਰੀ ਦੇਖ ਫੋਟੋ 'ਚ ਚੀਜ਼ ਕੋਈ ਹੋਰ ਪਸੰਦ ਆਉਂਦੀ, ਅਸਲੀਅਤ 'ਚ ਕਈ ਵਾਰੀ ਹੋਰ ਪਸੰਦ ਆਉਂਦੀ ਆ।
ਬਿਲਕੁਲ ਬਿਲਕੁਲ,
ਮਤਲਬ ਉੱਥੇ ਰੇਟ ਦਾ ਅੰਤਰ ਨਹੀਂ ਮਿਲੂਗਾ, ਡਿਜ਼ਾਈਨਿੰਗ ਬਹੁਤ ਵੱਖਰੀ ਹੋ ਸਕਦੀ ਹੈ ਨਾ, ਉਹਦੇ ਉੱਤੇ ਜਾ ਸਕਦੇ ਕਾ ਹਨਾ।
ਰੇਟ ਦਾ ਅੰਤਰ ਨਹੀਂ ਮਿਲੂਗਾ। ਬਹੁਤ ਉੱਪਰ
ਬਿਲਕੁਲ।
ਇੱਕ ਹੋਰ ਵੀ ਗੱਲ ਹਰਪੇ, ਇੱਕ ਬਹੁਤ ਵਾਰੀ ਕੀ ਹੁੰਦਾ, ਮੈਂ ਜਿਹੜਾ ਮੇਰੇ ਤਜਰਬੇ 'ਚ ਵੀ ਆ, ਜਿਵੇਂ ਗਲੌਸ ਵਾਲੀ ਟਾਇਲ ਆ ਬਾਈ, ਉਹ ਹਿਸਾਬ ਨਾਲ ਲਾਉਂਦੇ ਆ, ਜਿਹੜੀ ਉਹ ਦੂਜੀ ਆ ਕਾਰਵਿੰਗ ਸੀਰੀਜ਼ ਵਾਲੀ, ਉਹ ਮਹਿੰਗੀ ਲਾਉਂਦੇ ਆ।
ਹਾਂ ਹਾਂ
ਕਾਰਵਿੰਗ ਵਾਲੀ 5-5 ਰੁਪਏ ਮਹਿੰਗੀ ਚੱਲ ਰਹੀ ਹੈ,
ਹੂੰ
ਹਾਂ।
ਕਿਉਂਕਿ ਅਸੀਂ ਕੀ ਹੈ, ਦੇਖੋ ਬਲਕ 'ਚ ਮਾਲ ਚੱਕਣਾ ਹੈ।
ਹੂੰ
ਫੈਕਟਰੀਆਂ ਸਭ ਦੇ ਰੇਟ ਜ਼ਿਆਦੇ ਨੇ, ਕਾਰਵਿੰਗ ਦੇ 5 ਰੁਪਏ ਰੇਟ ਜ਼ਿਆਦੇ ਹੈ।
ਜੀ।
ਅਸੀਂ ਕੁਆਂਟੀਟੀ ਚੱਕਦੇ ਹਾਂ, ਲੱਖ ਫੁੱਟ ਮਾਲ ਚੱਕਿਆ, ਕੰਪਨੀ ਕਹਿੰਦੀ ਵੀ ਚਲੋ ਲੱਖ ਫੁੱਟ ਮਾਲ ਲੈਂਦੇ ਆ, ਆਪਾਂ ਸੇਮ ਰੇਟ ਦਿਓ ਇਹਨਾਂ ਨੂੰ, ਬਲੈਕ ਵੀ ਸੇਮ ਰੇਟ ਦਿਓ।
ਹੂੰ
ਇਸ ਕਰਕੇ ਅਸੀਂ ਕਸਟਮਰ ਨੂੰ ਵੀ ਸੇਮ ਰੇਟ ਹੀ ਦੇ ਰਹੇ ਹਾਂ।
ਜੀ
ਵਧਾਉਣ ਨੂੰ ਅਸੀਂ ਜੇ 4 ਰੁਪਏ ਵਧਾ ਦਈਏ ਨਾ, ਕਸਟਮਰ ਫਿਰ ਵੀ ਖੁਸ਼ ਹੋ ਕੇ ਲੈ ਜਾਊ।
ਜੀ।
ਪਰ ਫਿਰ ਜਿਹੜੀ ਆਪਣੀ ਪਾਲਿਸੀ ਹੈ ਵੀ ਆਪਾਂ 33 ਹੀ ਰੱਖਣਾ ਹੈ, ਇਹ ਤੋਂ 1 ਰੁਪਿਆ ਵੀ ਉੱਪਰ ਨਹੀਂ ਰੇਟ ਪਾਉਣਾ,
ਹੂੰ ਦੇਖੇ, ਵੱਡੀ ਗੱਲ ਆ ਬਾਈ।
ਹਾਂ, ਮਤਲਬ ਜਿਹੜੇ ਜਿੰਨੇ ਡਿਜ਼ਾਈਨ ਇਹਦੇ ਵਿੱਚੋਂ ਕੋਈ ਵੀ ਪਸੰਦ ਆਉਂਦਾ, ਉਹਦਾ ਰੇਟ ਇੱਕ ਹੀ ਆ। ਐਂ ਨਹੀਂਗਾ ਵੀ ਬੰਦੇ ਦੀ ਅੱਖ ਜੀਹ ਤੇ ਖੜ ਗਈ, ਉਹ ਤਾਂ 2 ਰੁਪਏ ਵੱਧ ਲਾ ਦੋ।
2 ਰੁਪਏ ਉਹ ਕੰਮ ਨਹੀਂ।
ਹਾਂ,
ਬਾਕੀ ਹੋਰ ਖਾਸੀਅਤ ਕੀ ਹੈ, ਆਪਣੇ ਕੋਲ ਸਾਰੀ ਕਲੈਕਸ਼ਨ ਐਂਡਲੈਸ ਹੈ, ਮਤਲਬ ਕਿਸੇ
ਜੀ।
ਮੈਂ ਕੱਲ ਹੋਰ ਵੀ ਕਈ ਵਾਰੀ ਮੰਨ ਕੇ ਚਲੋ ਚੱਲਦੇ ਕੰਮ 'ਚ ਲੋੜ ਪੈਂਦੀ ਹੈ, ਕੁਝ ਸਮੇਂ ਬਾਅਦ ਉਹ ਡਿਜ਼ਾਈਨ ਉਹ ਮਿਲ ਜਾਂਦੇ ਆ।
ਵੀ ਸਾਰੇ ਰੈਗੂਲਰ। ਇਹੀ ਮੇਨ ਖਾਸੀਅਤ ਹੈ ਵੀ ਆਪਣੇ ਕੋਲ ਲੋਟ ਦਾ ਕੰਮ ਨਹੀਂ ਹੈਗਾ ਕੋਈ ਵੀ।
ਮਤਲਬ ਵੀ ਥੋੜ੍ਹਾ ਕਈ ਵਾਰੀ ਹੁੰਦੇ ਯਾਰ ਬਾਈ ਹੁਣ ਤਾਂ ਉਹ ਮੁੱਕ ਗਈ ਸਾਡੇ ਕੋਲੇ, ਕਿਸੇ ਹੋਰ ਕਮਰੇ 'ਚ ਉਹ ਲਾ ਲਓ ਜਾਂ ਉਹ ਲਾ ਲਓ, ਹਨਾ। ਬਹੁਤ ਵਾਰੀ ਕਈ ਇੱਦਾਂ ਕਰ ਜਾਂਦੇ ਆ।
ਹੁੰਦਾ ਹੀ ਬਹੁਤ ਸ਼ੂਮਰ ਤੇ ਹੁੰਦਾ, ਪਰ ਆਪਣੇ ਕੋਲੇ ਸਾਰਾ ਪ੍ਰੀਮੀਅਮ ਤੇ ਰੈਗੂਲਰ ਮਾਲ ਮਿਲੂਗਾ ਕੰਟੀਨਿਊ, ਜਿਹੜੀ ਕੰਪਨੀਆਂ ਜੁੜੇ ਆ, ਕਿਉਂਕਿ ਮਾਸਟਰ ਮਾਰਬਲ ਦੀ ਖਾਸੀਅਤ ਇਹ ਹੈ, ਜਿਹਦੇ ਨਾਲ ਜੁੜ ਗਏ ਆਪਾਂ ਉਹਨੂੰ ਛੱਡਦੇ ਨਹੀਂ ਛੇਤੀ ਛੇਤੀ।
ਤੇ ਹੂੰ ਜੀ
ਸਾਡੇ ਕੋਲ ਜਿਹੜੀ ਕੰਪਨੀਆਂ ਆ ਰਹੀਆਂ, 2-3 ਕੰਪਨੀਆਂ ਚੱਲ ਰਹੀਆਂ 25-30 ਸਾਲਾਂ ਤੋਂ ਲਗਾਤਾਰ ਕੰਟੀਨਿਊ ਆਪਣੇ ਨਾਲ।
ਹੂੰ ਬਿਲਕੁਲ ਬਿਲਕੁਲ, ਇਹ ਵੱਡੀ ਗੱਲ ਆ ਦਰਸ਼ਕੋ।
ਆਜੋ ਅੰਦਰ ਚੱਲੀਏ,
ਹਾਂਜੀ,
ਆਓ ਅੰਦਰ ਚੱਲਦੇ ਆ।
ਆਜੋ ਅੰਦਰ ਚੱਲੀਏ।
ਤੇ ਹਜੇ ਤੱਕ ਬਾਈ ਨੇ ਮੋਟੀ ਜਿਹੀ ਝਾਤ ਪਵਾ ਦੀ। ਮੈਂ ਤਾਂ ਵੀਰ ਨੂੰ ਦੱਸਦਾ ਸੀ ਵੀ ਜੇ ਸ਼ਾਹਜਹਾਂ ਵੇਲੇ ਸਿੰਗਲਾ ਸਾਹਿਬ ਹੁਣੀ ਹੁੰਦੇ ਸ਼ਾਇਦ ਉਹਨੂੰ ਤਾਜ ਮਹਿਲ ਸਸਤਾ ਪੈ ਜਾਣਾ। ਆਜੋ ਇੱਧਰਲੇ ਪਾਸੇ ਟੂਟੀਆਂ ਵੀ ਆਪਣੇ ਕੋਲੇ ਟਾਈਲਾਂ ਮਿਲਣਗੀਆਂ, ਫਰਸ਼ੀ ਟਾਈਲਾਂ, ਵਾਲ tiles ਤੇ ਆਪਣਾ ਦੂਜਾ ਟੂਟੀਆਂ ਵਗੈਰਾ।
ਵਾਲ tiles ਜੀ, ਟੂਟੀਆਂ ਦਾ, ਸੈਂਟਰੀ ਦਾ ਸਾਰੀ ਆਈਟਮ, ਟਾਇਲ ਦੀ ਸਾਰੀ ਆਈਟਮ ਦੇਖੋ।
ਆ ਫਲੋਰ ਦੀ ਗੱਲ ਕਰੀਏ ਜੇ।
ਇਹ ਬੁੱਕ ਮੈਚ ਸੀਰੀਜ਼ ਦੇ ਵਿੱਚ ਆ ਗਈ ਜੀ।
ਜੀ।
ਤੁਸੀਂ ਇਹਦੀ ਗਲੋਸ ਦੇਖੋ, ਹਾਈ ਗਲੋਸ ਸਟਾਈਲ ਦੇ ਵਿੱਚ ਹੀ ਹੈ ਵੀ, ਨਾਰਮਲ ਨਹੀਂ ਹੈਗੀ, ਹਾਈ ਗਲੋਸ ਵਿੱਚ ਤਿਆਰ ਕਰਵਾਈ ਹੋਈ ਹੈ ਅਸੀਂ ਇਹ ਵੀ।
ਹੂੰ ਹੂੰ
ਸੇਮ 33 ਰੁਪਏ ਫੁੱਟ ਦੇ ਵਿੱਚ ਪ੍ਰੀਮੀਅਮ ਦੀ ਕਲੈਕਸ਼ਨ ਸਾਰੀ ਟੋਟਲ।
ਇਹ ਗਲੋਸ ਲੈਂਦੀ ਤਾਂ ਨਹੀਂ?
ਗਲੋਸ ਨੂੰ ਕੁਝ ਨਹੀਂ ਹੁੰਦਾ ਜੀ, ਇਹ ਵਿਟਰੀਫਾਈਡ tiles ਹੁੰਦੀਆਂ। ਜਿਹੜੀ ਵਿਟਰੀਫਾਈਡ tiles ਹੈ, ਇਹਦੀ ਗਲੋਸ ਨੂੰ ਕੁਝ ਨਹੀਂ ਹੋਊਗਾ, 25-30 ਸਾਲ ਆਰਾਮ ਨਾਲ ਚੱਲਣਗੀਆਂ, ਮਤਲਬ ਜਿੱਥੇ ਮਤਲਬ ਹੈਵੀ ਕੰਮ ਹੁੰਦਾ, ਮਤਲਬ ਉੱਥੇ ਵੀ, ਘਰਾਂ ਵਿੱਚ ਤਾਂ ਹੋਰ ਵੀ ਲਾਈਫ ਇਹਦੀ ਜ਼ਿਆਦਾ ਹੋਣੀ ਹੈ।
ਅੱਛਾ, 25 ਸੀ ਬਹੁਤ ਹੋ ਜਾਂਦੇ। ਹੂੰ ਹੂੰ ਬਿਲਕੁਲ। ਇਸ ਬਾਕੀ ਲਾਉਣ ਵਾਲੇ ਤੇ ਆ ਕਿਸ ਤਰੀਕੇ ਨਾਲ ਲਾਉਂਦਾ ਕਰਦਾ ਹਨਾ, ਉਹਦਾ ਰੋਹ ਵੀ ਦੁੱਗਣਾ ਬਣ ਜਾਣਾ ਜੇ ਸਹੀ ਲਾਉਣੀਆਂ ਆਉਂਦੀਆਂ ਹਨਾ।
ਲਾਉਣ ਵਾਲੇ ਤੇ ਬਹੁਤ ਡਿਪੈਂਡ ਹੈ ਜੀ।
ਬਿਲਕੁਲ
ਕਾਰੀਗਰ ਤੇ ਬਹੁਤ ਡਿਪੈਂਡ। ਹੁਣ ਆਹ ਦੇਖੋ, ਕਾਰਵਿੰਗ ਸੀਰੀਜ਼ ਦੇ ਵਿੱਚ ਆ ਗਈ, ਜਿਵੇਂ ਆਪਾਂ ਡੂੰਗਰੀ ਦਾ ਪੱਥਰ ਲਾਉਣੇ ਆ ਨਾ, ਸੇਮ ਡਿਟੋ ਉਹ ਚੀਜ਼ ਹੈ।
ਜੀ ਜੀ।
ਤੁਸੀਂ ਹੱਥ ਫੇਰ ਕੇ ਦੇਖੋ, ਰੇਸ਼ੇ ਦੇਖੋ ਇਹਦੇ ਸ਼ਾਈਨ ਕਰਦੇ ਮਤਲਬ।
ਹੂੰ ਲੈ ਆਹ ਦੇਖੋ ਕਿਰਾ ਯਾਰ।
ਇਸ ਦਾ 4-4 5-5 ਰੁਪਏ ਫੁੱਟ ਰੇਟ ਵਧਾ ਦਿੰਦੇ ਆ, ਪਰ ਆਪਣਾ ਸੇਮ ਰੇਟ ਦੇ ਵਿੱਚ ਹੀ ਚੱਲੂਗਾ।
ਹੂੰ ਜੀ
ਜੋ ਕਮਿਟਮੈਂਟ ਕਰ ਲਈ 33 ਰੁਪਏ ਵਿੱਚ ਹੈ, 33 ਰੁਪਏ ਚੱਲਣਾ ਮਤਲਬ ਇਹਦਾ।
ਜੀ।
ਆ ਆ ਗਈ ਦੋ ਦੋ
2x2 ਦੇ ਵਿੱਚ।
ਇਹ ਨਾਰਮਲ ਆਮ ਸਾਂਝੀਆਂ ਥਾਵਾਂ ਤੇ ਆਮ ਤੌਰ ਤੇ ਇਹ ਜੀਆਂ ਚੱਲਦੀਆਂ
ਆ ਵੇ 2 ਬਾਈ।
ਹਾਂ, ਇਹਨੂੰ ਪਲੇਨ ਟਾਇਲ ਜ਼ਿਆਦਾ ਲਾਉਂਦੇ ਆ ਮਤਲਬ।
ਹਨਾ, ਸਾਂਝੀਆਂ ਜਿਹੀਆਂ ਥਾਵਾਂ ਤੇ
ਇਹ 2 2 ਬਾਈ 2 ਚ ਆ, ਇਹ ਉਸ ਤੋਂ ਸਸਤੀ ਹੈ।
ਹਾਂ, ਇਹ ਥੋੜਾ ਮੋਟਾ ਫਰਕ ਪੈਂਦਾ ਇਹਦਾ, ਇਹ 4-5 ਰੁਪਏ ਫੁੱਟ ਸਸਤੀ ਹੋ ਜਾਂਦੀ ਹੈ।
ਇਹ ਸਸਤੀ ਹੋ ਜਾਂਦੀ।
ਇਸ ਤੋਂ ਬਾਅਦ ਜਿਵੇਂ ਆਪਣੀ ਇਹ ਵਾਲੀ ਕਲੈਕਸ਼ਨ ਦੇਖੋ, ਬਹੁਤ ਜ਼ਿਆਦਾ ਚੱਲ ਰਹੀ ਹੈ। ਜਿਵੇਂ ਆਪਾਂ 22 ਰੁਪਏ ਫੁੱਟ ਵਾਲੀ ਸੀ ਨਾ ਜੀ, ਇਹਦੀ ਇੰਨੀ ਅੱਜ ਵੀ ਦੋ ਘੋੜੇ ਉਤਰ ਰਹੇ ਆ,
ਹੂੰ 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 ਇੱਧਰ ਕੈਮਰੇ ਤੋਂ ਆਇਓ ਮਾੜਾ ਇੱਧਰਲੇ ਪਾਸੇ। ਅੱਛਾ ਅੱਛਾ, ਯਾਰ ਇਹਦਾ ਸੋਹਣਾ ਬਹੁਤ ਆ ਯਾਰ ਇਹ
ਦੋ ਗੱਡੀਆਂ ਉਤਰ ਰਹੀਆਂ ਅੱਜ ਵੀ। 22 ਰੁਪਏ ਫੁੱਟ ਵਾਲੀ ਟਾਇਲ ਹੈ। ਬਹੁਤ ਸੋਹਣਾ ਪੈਟਰਨ ਹੈ ਜੀ, ਫਰਸ਼ ਤੇ ਲੱਗਿਆ ਨਾ।
ਹੈ। ਆਹ ਦਿਖਤਾ ਸਹੀ ਯਾਰ ਗੱਲ ਹੈ, ਮਾੜਾ ਮੋਟਾ ਵੀ ਫਰਕ ਨਹੀਂ।
ਨਹੀਂ ਨਹੀਂ, ਇਹ 22 ਰੁਪਏ ਫੁੱਟ ਚ 2 ਬਾਈ 2 ਦੀ ਟਾਇਲ ਆ।
2x2 ਦੀ ਟਾਇਲ ਜੀ,
2 ਬਾਈ 2 ਦੀ ਟਾਇਲ 22 ਰੁਪਏ ਫੁੱਟ ਚ।
22 ਰੁਪਏ ਫੁੱਟ ਦੇ ਵਿੱਚ।
ਕਮਾਲ।
ਦੇਖੋ, ਬਹੁਤ ਸੋਹਣੀ ਕਲੈਕਸ਼ਨ ਹੈ ਇਹਦੇ ਵਿੱਚ। ਮਤਲਬ ਇਸ ਤਰ੍ਹਾਂ ਨਹੀਂ ਵੀ ਆਪਾਂ
ਮੈਂ ਕਹਿੰਦਾ ਦਿਖਾਉਣ ਲੱਗ ਜੀਗੇ 2-3 ਦਿਨ ਇੱਥੇ ਲੰਘ ਜਾਣਗੇ ਦੇਖਦਿਆਂ ਨੂੰ
ਕੋਈ ਲੋਟ ਮੰਗਵਾ ਲਏ ਵੀ ਇੱਕ ਵਾਰ ਡਿਜ਼ਾਈਨ ਹੈਗਾ, ਕੰਟੀਨਿਊ ਚੱਲਣੇ ਆ ਸਾਰੇ ਇਹ।
ਉਹ ਥੱਲੇ ਵਾਲਾ ਕੱਢੀ ਦੇਖੀ।
ਜੀ। ਆ ਆ ਆ ਆ ਇਹ ਜਿਵੇਂ ਪੁਰਾਣੀ ਚਿਪਸ ਵਾਲਾ ਨਹੀਂ ਸੀ ਸਟਾਈਲ ਜਿਹਾ ਆਉਂਦਾ ਹੁੰਦਾ ਆਪਣਾ, ਉਹ ਕਲਾਸਿਕ ਲੁੱਕ ਜੀ ਸੀ ਉਦੋਂ।
ਆਹ ਦੇਖੋ, ਬਿਲਕੁਲ ਜੀ ਬਿਲਕੁਲ, ਟਰਾਜੋ, ਹਾਂ ਟਰਾਜੋ ਸੀਰੀਜ਼ ਦੇ ਵਿੱਚ ਹੈ। ਆਹ ਦੇਖੋ, ਇੱਕ ਇੱਕ ਕਲੈਕਸ਼ਨ ਦੇਖੋ, ਇਹ ਵੀ ਐਂਡਲੈਸ ਦੇ ਵਿੱਚ ਮੰਗਵਾ ਲਈ।
ਹੂੰ
ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਕਿਹਾ ਸੀ ਨਾ ਵੀ ਐਂਡਲੈਸ ਆ ਰਹੀ ਹੈ ਆਪਣੇ ਕੋਲੇ, ਤੇ ਉਹ ਐਂਡਲੈਸ ਆਈ ਪਈ ਹੈ ਹੁਣ।
ਜੀ। ਐਂਡਲੈਸ ਦੀ ਕੀ ਖਾਸੀਅਤ ਹੁੰਦੀ ਆ?
ਮਤਲਬ ਪੂਰਾ ਪ੍ਰੋਪਰ ਰੇਸ਼ਾ ਰੇਸ਼ਾ ਮੈਚ ਕਰਨਾ ਹਰ ਇੱਕ ਐਂਗਲ ਤੋਂ, ਸੱਜੇ ਖੱਬਿਓਂ ਇੱਥੇ ਹੀ।
ਮਤਲਬ ਆ ਬੂਟੀ ਜਿੱਥੋਂ ਤੁਰੀ ਇੱਥੇ ਮੈਚ ਹੋਊਗੀ।
ਹਾਂ, ਆਮ ਕੀ ਹੁੰਦਾ ਨਾ, ਇੱਥੇ ਖਤਮ ਹੋ ਗਈ, ਨਵੇਂ ਸਿਰੇ ਸ਼ੁਰੂ ਹੋ ਗਈ।
ਹਾਂ,
ਆਪਣੀ ਉੱਥੇ ਹੀ ਸ਼ੁਰੂ ਹੋਣੀ ਹੈ, ਉੱਥੇ ਹੀ ਖਤਮ ਹੋਣੀ ਹੈ।
ਆ ਦੇਖੋ, ਆਹ ਟਾਇਲ ਚੋਂ ਆ ਇਹ ਚ ਆ ਗਈ, ਇਹ ਚੋਂ ਇਹ ਚ ਆ ਗਈ, ਇਹਦੇ ਚੋਂ ਇਹਦੇ ਚ ਵੀ ਜਾ ਵੜੀ, ਇਹਦੇ ਚੋਂ ਇਹਦੇ।
ਲਿੰਕ ਬਣਦਾ ਤੁਰਿਆ ਜਾਣਾ।
ਸਾਰਾ ਫਰਸ਼ ਲੱਗਿਆ, ਬਹੁਤ ਪਿਆਰਾ ਲੱਗਦਾ ਮਤਲਬ ਲੱਗਣ ਤੋਂ ਬਾਅਦ।
ਹਾਂ, ਅਬੇ ਨਿੱਕੀਆਂ ਨਿੱਕੀਆਂ ਗੱਲਾਂ ਟੈਕਨੀਕਲੀ ਜਿਹਨੇ ਤੁਹਾਡਾ ਰੋਹ ਬਣਾਉਣਾ।
ਹਾਂ,
ਆ ਦੂਜੀਆਂ ਆ ਗਈਆਂ।
ਕਿਉਂਕਿ ਸਭ ਦੀ ਅਲੱਗ-ਅਲੱਗ ਚੋਇਸ ਹੈ, ਕੋਈ ਡਾਰਕ ਕਲਰ ਹੈ, ਕੋਈ ਲਾਈਟ ਕਲਰ
ਦੇਖ ਚੁਆਇਸ ਸਾਡੇ ਬਿਲਕੁਲ।
ਇਹ 3D ਲੱਗਦੀ ਹੈ ਦੇਖਣ ਨੂੰ।
ਪਸੰਦ ਕਰਦਾ ਹੈ।
ਹਾਂ ਨਾ ਸੋਫੇ ਜਿਹੇ ਗ੍ਰੇਨਾਈਟ ਲੁੱਕ ਦੇ ਵਿੱਚ।
ਆਹ ਦੇਖੋ, ਗ੍ਰੇਨਾਈਟ ਲੁੱਕ ਦੇ ਵਿੱਚ ਹੈ, ਜਿਵੇਂ ਕੱਲਾ ਪੀਸ ਲਾਤਾ ਇਸ ਤਰ੍ਹਾਂ ਲੱਗਣਾ ਗ੍ਰੇਨਾਈਟ ਹੀ ਲੱਗਿਆ ਹੋਇਆ। ਡਾਰਕ ਕਲਰ ਨੇ ਆਪਣਾ ਸੇਮ ਰੇਟ ਦੇ ਵਿੱਚ ਹੀ ਚੱਲੀ ਜਾਣਾ, ਇਹ ਵੀ 22 ਰੁਪਏ ਫੁੱਟ ਹੀ ਹੈ।
ਜੀ ਜੀ, ਬਿਲਕੁਲ ਬਿਲਕੁਲ। ਕਿਸੇ ਸਮੇਂ ਉਹਦਾ ਟ੍ਰੈਂਡ ਹੁੰਦਾ ਸੀ, ਹੁਣ ਤਾਂ ਖੈਰ ਆਹ ਹੀ ਹਰ ਪਾਸੇ ਹੀ ਚੱਲਦਾ।
ਇਹਦੇ ਵਿੱਚ ਵੀ ਹਾਂ
ਫਿੱਕੇ ਗੂੜੇ ਰੰਗ ਜਿਹੜੇ ਮੈਂ ਕਹਿੰਦਾ ਹਰ ਤਰ੍ਹਾਂ ਦੀ ਆਪਸ਼ਨ ਤੁਹਾਡੇ ਕੋਲ ਹੈਗੀ ਆ ਹਨਾ।
ਸਭ ਤਰ੍ਹਾਂ ਦੇ ਕਸਟਮਰ, ਸਭ ਦੀ ਅਲੱਗ-ਅਲੱਗ ਚੋਇਸ ਹੈ ਦੁਕਾਨਾਂ ਲਈ।
ਹਾਂ, ਦੁਕਾਨਾਂ ਲਈ ਅਲੱਗ ਹੁੰਦਾ ਕੁਛ ਮਟੀਰੀਅਲ, ਘਰਾਂ ਲਈ ਅਲੱਗ। ਜੀ
ਹਾਂ ਬਾਈ, ਫੁੱਟ ਬਾਈ ਫੁੱਟ ਚ ਵੀ ਦਿਖਾ ਦਿਓ।
ਹਾਂਜੀ, ਆਓ ਅੱਗੇ ਚੱਲ ਗਏ।
ਹਜੇ ਮੁੱਕੀ ਨਹੀਂ ਗੱਲਬਾਤ
ਆਹ ਦੇਖੋ ਜੀ, ਇਹ 16 16 ਦੀ ਹੈਵੀ ਡਿਊਟੀ ਕਲੈਕਸ਼ਨ ਆ ਗਈ।
ਜੀ। ਇਹ
ਇਹ 'ਚ ਵੀ ਅੱਜ ਆਪਾਂ ਨਵਾਂ ਧਮਾਕਾ ਕਰਾਂਗੇ। ਆਪਾਂ ਇਸ ਤੋਂ ਵੱਡਾ ਸਾਈਜ਼ ਲਾਂਚ ਕੀਤਾ 20 ਬਾਈ 20 ਦਾ।
ਜਿਵੇਂ ਇਹ ਆ, ਇਹ ਵਿਹੜੇ 'ਚ ਫਰਸ਼ ਲਾਉਣ ਲਈ ਕਾਮਯਾਬ ਆ, ਮਤਲਬ ਵਧੀਆ ਠੋਸ ਲੱਗੀ ਹੋਵੇ ਤਾਂ ਭਾਰੀ ਜਿਹੀ ਚੜਾ ਦਈਏ ਟੁੱਟਦੀ ਨਹੀਂ।
ਹਾਂਜੀ, ਬਹੁਤ ਕਾਮਯਾਬ ਆ ਜੀ। ਇਦੋਂ ਵੀ ਭਾਰੀ ਆ ਗਈ ਆਪਣੇ ਕੋਲੇ। ਇਹ 16 ਬਾਈ 16 ਸਾਈਜ਼ ਹੈ 12 mm ਦੇ ਵਿੱਚ, ਤੇ ਆਪਣੇ ਕੋਲ ਹੁਣ 20 ਬਾਈ 20 ਦੀ ਗੱਡੀ ਅੱਜ ਉਤਰ ਰਹੀ ਹੈ।
ਇਹ ਕੀ ਰੁਪਈਏ ਸਕੁਅਰ ਫੁੱਟ ਦੇ ਹਿਸਾਬ?
ਇਹ 30 ਰੁਪਏ ਸਕੁਅਰ ਫੁੱਟ ਹੈ ਜੀ, 270 ਰੁਪਏ ਦਾ ਬਾਕਸ ਹੈ।
30 ਰੁਪਈਏ ਸਕੁਅਰ ਫੁੱਟ, 270 ਦਾ ਬਾਕਸ।
ਤੇ ਇੱਟਾਂ ਨਾਲੋਂ ਉਹ 22 ਰੁਪਏ ਫੁੱਟ ਵਾਲੀ, ਉਹ ਇੱਟਾਂ ਦੇ ਬਰਾਬਰ ਪਊਗੀ, ਇੱਟਾਂ ਸਸਤੀ ਪਊਗੀ।
ਇਹ ਇੱਟਾਂ ਨਾਲੋਂ ਸਸਤਾ ਪਊਗਾ,
ਇਹ ਥੋੜੀ ਜਿਹੀ ਕੋਸਟਲੀ ਪਊ ਇੱਟਾਂ ਨਾਲੋਂ।
ਉਹ ਸਸਤੀ ਪਊ, ਪਰ ਰੋਬ ਫਿਰ ਇਹ ਟੌਰ ਦੀ ਗੱਲ ਆ ਜਾਂਦੀ ਹੈ ਫਿਰ, ਹੈਂ।
ਲਾਈਫ ਟਾਈਮ ਦੀ ਗੱਲ ਆ ਜੀ ਮੁੜ ਕੇ ਫਿਰ ਉਸ ਤੋਂ ਬਾਅਦ।
ਫਿਰ ਇਹ ਟੌਰ ਦੀ ਵੀ ਚਾਹੀਦੀ ਆ, ਠੀਕ ਆ ਕਿ ਜੇ 2 ਰੁਪਈਏ ਨਾਲ ਫਰਕ ਇੱਧਰ ਉੱਧਰ ਹੁੰਦਾ ਤਾਂ ਫਿਰ ਮੈਂ ਕਹਿੰਦਾ ਇਹ ਵੀ ਠੋਕ ਦਿਓ
ਸੀਮੈਂਟ ਆਪਣਾ ਉਹੀ ਹੈ, ਮਿਸਤਰੀ ਲੇਬਰ ਉਹੀ ਹੈ, ਸਾਰਾ ਖਰਚਾ ਉਹੀ ਹੈ।
ਬੜਾ। ਉਹ ਲੇਬਰ ਵਾਲੇ ਤਾਂ ਉਹਨੇ ਲੈ ਲੈਣੇ ਆ, ਫਿਰ ਇਹ ਥੋੜੀ ਗੱਲ ਵੱਡੀ ਹੋ ਜਾਊਗੀ ਜੀ।
ਲੈ ਲੈਣੇ
ਆਹ ਦੇਖੋ, ਆਹ ਵੀ ਉਹ ਸੇਮ ਆ ਨਾ ਫਰਸ਼ੀ ਟਾਇਲ।
ਸੇਮ, ਸਾਰੇ ਸੇਮ ਆਰਟੀਕਲ ਜੀ, ਸੇਮ ਰੇਟ ਦੇ ਵਿੱਚ ਨੇ ਇਹਦੇ ਵਿੱਚ।
ਬਿਲਕੁਲ। ਆ ਯਾਰ ਲੈ, ਹੈਂ
ਇਹ ਟੱਚ ਨੂੰ ਵੀ ਉਵੇਂ ਫੀਲ ਹੁੰਦਾ ਹਨਾ।
ਆ ਇਹ ਹੈਗਾ ਮੈਂ ਥੋੜਾ ਜਿਹਾ ਕਹਿ ਸਕਦਾ ਕਿ ਖਰੜਾਪਣ, ਪੈਰ ਨਾਲ ਤਲਕੇ।
ਖਰੜ ਭਾਨਾ ਜਿਵੇਂ ਓਪਨ ਚਲਾ ਦੇ, ਜਿਵੇਂ ਮਰਜ਼ੀ ਭੱਜੇ ਫਿਰੋ, ਮਤਲਬ ਇਸ ਤਰ੍ਹਾਂ ਕੋਈ ਫਿਸਲਣ ਦੀ ਦਿੱਕਤ ਹੈ ਇਹਦੇ ਵਿੱਚ।
ਬਿਲਕੁਲ ਬਿਲਕੁਲ। ਇਹ ਕਿਹਨਾਂ ਦੀ ਖਾਸ ਸਹੂਲਤ ਦੇਖੀ ਆਪਣੇ ਵੀ ਲੱਗੀ ਆ, ਫਰਸ਼ ਸੁੱਕਦਾ ਬਹੁਤ ਛੇਤੀ ਆ।
ਫਿਰ ਇਹ ਪਾਣੀ ਦੀ ਅਬਜ਼ੌਰਬ ਕਰਦੀ, ਪਾਣੀ ਉੱਪਰ ਰਹਿ ਗਿਆ, ਨਿਕਲ ਗਿਆ ਪਾਣੀ ਤਾਂ ਬਸ ਖਤਮ ਹੈ।
ਹਾਂ, ਮੈਂ ਉਹਦੇ ਸੁੱਕਦੀ ਬਹੁਤ ਛੇਤੀ ਆ, ਮੈਂ ਤਿਲਕਣ ਬਾਜੀ ਵਾਲਾ ਕੰਮ ਨਹੀਂ ਹੁੰਦਾ।
ਹਾਂ,
ਆ ਯਾਰ ਲੈ, ਕਿਉਂ
ਕਲੈਕਸ਼ਨ ਦੀ ਯਾਰ ਕੋਈ ਕਮੀ ਨਹੀਂ।
ਕਲੈਕਸ਼ਨ ਦੀ ਕੋਈ ਕਮੀ ਨਹੀਂ ਬਾਈ। ਤੇ ਅੱਗੇ ਚੱਲੀਏ, ਦੇਖੀਏ ਹੋਰ ਅੱਗੇ ਆਪਾਂ।
ਆ ਜਾਓ।
ਆਇਓ, ਵੈਰਾਈਟੀ ਬਹੁਤ ਆ ਇਹਨਾਂ ਕੋਲੇ
ਵੈਰਾਈਟੀ ਆ ਦੇਖੋ, ਫਰਸ਼ ਤੇ ਲੱਗੀ ਪਈ ਹੈ ਬੁੱਕ ਮੈਚ ਸੀਰੀਜ਼ ਦੇ ਵਿੱਚ 2x4, ਦੇਖੋ ਕਿੱਡਾ ਸੋਹਣਾ ਆਰਟੀਕਲ ਲੱਗਦਾ।
ਜੀ। ਜੀ ਤੇ ਕੋਈ ਵੀਡੀਓ ਦੇਖ ਕੇ ਆਵੇ ਫਿਰ ਉਵੇਂ ਮਾਣ ਤਾਣ ਤੁਸੀਂ ਰੱਖ ਹੀ ਲੈਂਦੇ ਹੋਵੋਗੇ
ਸਾਰਾ ਮਤਲਬ ਜੋ ਆਰਟੀਕਲ ਹੈ ਤੁਹਾਨੂੰ ਹਾਜ਼ਰ ਮਿਲੂਗਾ, ਮਤਲਬ ਕਸਟਮਰ ਨੂੰ ਮੁੜਨ ਦੀ ਲੋੜ ਨਹੀਂ ਵੀ ਮੈਨੂੰ ਅੱਜ ਆਰਟੀਕਲ ਮਿਲਿਆ ਨਹੀਂ ਇਹ।
ਜੀ।
ਆਹ ਦੇਖੋ, ਬਹੁਤ ਪਿਆਰਾ ਸ਼ੇਡ ਹੈ, ਦੇਖੋ ਆ ਨੀਚੇ ਲੱਗਿਆ ਹੋਇਆ,
ਬਿਲਕੁਲ, ਬਹੁਤ। ਹਾਂ, ਇਹ ਜੈਨੂਨ ਜਿਹੇ ਜਿਹੜੇ ਆਮ ਘਰਾਂ 'ਚ ਲੱਗਦੇ ਆ, ਹਨਾ, ਸਧਾਰਨ ਜਿਹੜੇ ਕਹਿ ਸਕਦੇ ਆ ਕਿ ਟੌਰ ਪੂਰੀ ਤੇ ਜਿੰਨਾ ਮਰਜ਼ੀ ਸਾਫ਼ ਕਰੀ ਚਲੋ ਕੁਛ ਨਹੀਂ ਤਾਂ ਵਿਗੜਦਾ ਨਹੀਂ, ਗਲੋਸ ਉਵੇਂ ਬਣੀ ਰਹੂਗੀ।
ਬਹੁਤ ਸੋਹਣੇ ਲੱਗਦੇ ਆ ਲੱਗਣ ਤੋਂ ਬਾਅਦ, ਬਹੁਤ ਸੋਹਣੀ ਲੁੱਕ ਆਉਂਦੀ ਆ, ਗਲੋਸ ਉਵੇਂ ਬਣੀ ਰਹਿਣੀ ਜੀ ਇਹਦੀ।
ਆਉਣ ਵਾਲੇ ਦਿਨਾਂ 'ਚ ਨਾ ਬਾਈ ਹੁਣਾਂ ਨਾਲ ਗੱਲ ਹੋ ਕੇ ਹਟੀ ਆ, ਕਹਿੰਦੇ 3D ਵਾਲਾ ਵੀ ਸਿਸਟਮ ਆ ਜਿਹੜਾ ਉਹ ਬਣਾ ਕੇ ਰੱਖ ਦਿਆਂਗੇ ਵੀ
ਹਾਂ,
ਹਾਂ, ਉਹ ਲਾਓ ਐਨਕਾਂ ਜੀਆਂ ਤੇ ਓਕੇ।
ਬੰਦੇ ਦੇ ਘਰ ਘਰ। ਹਾਂ ਵੀ ਉਹ ਤੁਹਾਨੂੰ ਬਣਾ ਕੇ ਦਿਖਾ ਦਿਆ ਕਰਾਂਗੇ ਵੀ ਭਾਈ ਕਿਸ ਤਰ੍ਹਾਂ ਦਾ।
ਆਹ ਦੇਖੋ ਜੀ,
ਮਤਲਬ ਤੁਸੀਂ ਘਰਾਂ ਤੋਂ ਲੈ ਕੇ ਦੁਕਾਨਾਂ ਤੱਕ, ਸ਼ੋਰੂਮਾਂ ਤੱਕ, ਜਿੱਥੇ ਵੀ ਲਾਉਣਾ ਤਾਂ ਉਸ ਕਿਸਮ ਦਾ ਮਟੀਰੀਅਲ ਹਰ।
ਸਰ ਕਿਸ ਮਟੀਰੀਅਲ ਤੁਹਾਨੂੰ ਪ੍ਰੋਵਾਈਡ ਹੋ ਜਾਊਗਾ।
ਤੇ ਆਹ ਟੂਟੀਆਂ ਦੀ ਗੱਲ ਕਰੀਏ, ਵੀਰਾ ਦੱਸਦਾ ਸੀ ਕਿ 15 ਸਾਲਾਂ ਦੀ ਗਾਰੰਟੀ ਹੈ ਕਿ 25 ਦੀ?
15 ਸਾਲ ਦੀ, ਨਹੀਂ ਨਹੀਂ,
ਹਾਂ 15 ਦੀ 15।
15 ਦੀ ਸੈਰਾ ਦੀ ਕੰਪਨੀ ਦੀ।
15 ਸਾਲ ਦੀ ਸੈਰਾ ਦੀ ਕੰਪਨੀ ਦੀ ਆ, 15 ਸਾਲ ਦੀ ਆਨਲਾਈਨ ਗਾਰੰਟੀ ਹੈ ਜੀ ਮਤਲਬ ਇਹਨਾਂ ਦੀ।
ਇਹ ਬਹੁਤ ਵੱਡੀ ਗੱਲ ਹੈ ਇਹ। ਆਹ ਦੇਖੋ, ਡੈਕੋਰੇਸ਼ਨ ਵਾਲਾ ਸਮਾਨ ਤਾਂ ਖੈਰ ਬਹੁਤ ਪਿਆ ਇਹਨਾਂ ਕੋਲੇ। ਬਾਕੀ ਕਈ ਵਾਰੀ ਬਾਈ ਜੀ ਹੁੰਦਾ ਵੀ ਫੋਟੋ ਆ ਸਾਡੇ ਕੋਲ, ਫੋਟੋ ਭੇਜ ਦੇ ਕੋਈ ਵੀ, ਸਾਨੂੰ ਇਹ ਜਿਹਾ ਪ੍ਰੋਵਾਈਡ ਕਰਾ ਸਕਦੇ ਹੋ ਤਾਂ ਪੋਸੀਬਲ ਹੈ?
ਸਭ ਮਿਲ ਜਾਂਦਾ ਜੀ, ਸਭ ਮਿਲ ਜਾਂਦਾ। ਜੋ ਵੀ ਕੋਈ ਟਾਇਲ ਦੀ ਰਿਕੁਆਇਰਮੈਂਟ ਹੈ, ਚਾਹੇ ਨੈਟ ਤੋਂ ਟਾਇਲ ਚੱਕੀ ਹੈ, ਸੇਮ ਤੁਹਾਨੂੰ ਕੰਪਨੀ ਤੋਂ ਪ੍ਰੋਵਾਈਡ ਕਰਵਾ ਦਾਂਗੇ।
ਵੱਡੀ ਗੱਲ ਆ।
ਮਤਲਬ ਕੰਪਨੀ ਕੋਲੇ ਸਾਰੀ ਕਲੈਕਸ਼ਨ ਹੁੰਦੀ ਹੈ, ਜੋ ਵੀ ਉਹਨਾਂ ਦੇ ਕੈਟਲੌਗ ਦੇ ਵਿੱਚ ਹੈ ਆਪਾਂ ਮੰਗਵਾ ਕੇ ਦੇ ਸਕਦੇ ਹਾਂ।
ਇਹ ਵੱਡੀ ਗੱਲ ਹੈ ਕਿਉਂਕਿ ਆਮ ਨੈੱਟ ਤੇ ਹੀ ਸਭ ਤੋਂ ਪਹਿਲਾਂ ਸਰਚ ਕਰਦਾ ਬੰਦਾ।
ਯਾਰ ਬੰਦੇ ਨੇ ਕੋਠੀ ਖੜੀ ਕਰ ਲਈ,
ਸਰਚ ਕਰਦੇ ਜੀ
ਹਾਂ
ਬਾਕੀ ਦਾ ਸਾਰਾ ਇਹਨਾਂ ਨਾਲ ਉੱਕੇ ਪੁੱਕੇ ਦਾ ਠੇਕਾ ਵੀ ਮਾਰ ਲਿਆ, ਵੀ ਉੱਕੇ ਪੁੱਕੇ ਦਾ ਨਹੀਂ ਕਹਿ ਸਕਦੇ ਵੀ ਸਾਰੇ ਦਾ ਠੇਕਾ ਮਾਰ ਲਿਆ ਵੀ ਯਾਰ ਸਾਨੇ ਆਹ ਟੂਟੀਆਂ ਵਾਲਾ ਚੀਜ਼ ਚਾਹੀਦੀ ਆ, ਵਿੱਚ ਹੀ ਆਹ ਚਾਹੀਦੀ ਆ, ਸਾਰਾ ਉਵੇਂ ਵੀ ਕਰ।
ਸਾਰਾ ਵੀ ਪਲੰਬਰ ਤੋਂ ਲਿਸਟ ਬਣਾ ਲਈ, ਆਪਣੀ ਮਿਸਤਰੀ ਤੋਂ ਬਣਵਾ ਲਈ, ਵੀ ਜੇ ਉਹ ਚੀਜ਼ ਦੀ ਰਿਕੁਆਇਰਮੈਂਟ ਹੈ ਸਭ ਚੀਜ਼ ਤੁਹਾਨੂੰ ਪ੍ਰੋਵਾਈਡ ਹੋ ਜੂ।
ਜੀ ਜੀ, ਸਾਰੀ ਚੀਜ਼ ਪ੍ਰੋਵਾਈਡ ਕਰਾ ਦਿਓਗੇ।
ਮਤਲਬ ਕਸਟਮਰ ਨੂੰ ਵਾਰੀ ਵਾਰ
ਇੱਕੋ ਛੱਤ ਥੱਲੇ ਬਸ ਯਾਰ ਇੱਥੇ ਆ ਖੜਨਾ, ਸਮੋਸੇ ਖਵਾਉਣਗੇ ਇਹ ਤੇ ਗੱਲਬਾਤ ਪੂਰੀ ਕਰਨਗੇ, ਰੇਟ ਘੱਟ ਮਿਲੂਗਾ। ਕਿਉਂ ਬਾਈ? ਤੇ ਕੁਆਲਿਟੀ ਓਕੇ, ਇੱਕ ਨੰਬਰ।
ਆਹ ਦੇਖੋ ਜੀ, ਇਹ ਆਪਣਾ ਮਾਸਟਰਪੀਸ ਹੈ ਇੱਕ ਤਰ੍ਹਾਂ ਦਾ। ਮਤਲਬ ਦੇਖੋ ਇੰਨੀ ਸੋਹਣੀ ਕਲੈਕਸ਼ਨ ਹੈ ਇਹਦੀ, ਜੁਆਇੰਟ ਦਾ ਨਹੀਂ ਪਤਾ ਲੱਗਦਾ, ਕਾਰਵਿੰਗ ਸੀਰੀਜ਼ ਦੇ ਵਿੱਚ ਹੈ, ਨਾ ਕੋਈ ਤਿਲਕਣ ਦਾ ਡਰ, ਤੇ ਲੱਗਿਆ ਫਰਸ਼ ਬਹੁਤ ਸੋਹਣੀ ਲੁੱਕ ਆਉਂਦੀ ਹੈ।
ਹਾਂ ਜੀ, ਹਾਂ ਬਿਲਕੁਲ ਬਿਲਕੁਲ ਸਹੀ ਆ।
ਤੇ ਜੇ ਹਰਭੇਜ ਰਾਹ 'ਚ ਜਾਂਦੀ ਟੁੱਟ ਗਈ, ਉਹ ਇਹਨਾਂ ਦੀ ਹੈ, ਸਾਬਤੀ ਅਗਲੇ ਦੀ।
ਸਾਡੇ ਕੋਲ ਕਸਟਮਰ ਨੂੰ ਕਹਿ ਦੇਣਾ ਤੁਹਾਡੇ ਕੋਲ ਇੱਕ ਡੱਬਾ ਵੀ ਟੁੱਟ ਗਿਆ ਨਾ, ਤੁਸੀਂ ਉਹਦਾ ਵੀ ਸਾਡੇ ਤੋਂ ਕਲੇਮ ਲੈ ਲਓ।
ਅੱਛਾ, ਜੇ ਰਾਹ ਜਾਂਦੀ ਟਾਇਲ ਟੁੱਟ ਗਈ? ਹਾਂ,
ਤੁਹਾਨੂੰ ਇਹ ਡਰਨ ਦੀ ਲੋੜ ਨਹੀਂ ਆਪਾਂ 400 ਕਿਲੋਮੀਟਰ ਤੋਂ ਆਉਣਾ ਤੇ ਜੇ ਵੀ ਟੁੱਟ ਫੁੱਟ ਟੁੱਟ ਹੋ ਗਈ ਤਾਂ ਕਿੱਧਰ ਜਾਵਾਂਗੇ ਆਪਾਂ।
ਇਹ ਵੀ ਆਟੋ ਵਾਲੇ ਤੇ ਜ਼ੋਰ ਕੱਢਤਾ।
ਉਹ ਤੇ ਨਹੀਂ, ਉਹਦੇ ਵਿਚਾਰੇ ਤੇ ਕੋਈ ਉਹ ਨਹੀਂ ਆ, ਅਸੀਂ ਆਪਦੇ ਵੱਲੋਂ ਉਹਨੂੰ ਪੇ ਕਰ ਦੇਣਾ।
ਹਾਂ, ਇਹ ਕੁਛ ਗੱਲਾਂ ਹੁੰਦੀਆਂ ਜਿਹੜੀਆਂ ਇਨਸਾਨੀਅਤ ਦਿਖਾਉਣ ਵਾਲੀਆਂ।
ਉਹ ਆਪਾਂ ਕਹਿ ਦਈਏ ਵੀ ਆਪਾਂ ਡਰਾਈਵਰ ਦੇ ਪੈਸੇ ਕੱਟ ਲਓ, ਦੇਖੋ ਉਹ ਵੀ ਗਲਤ ਹੈ। ਡਰਾਈਵਰ ਕੋਈ
ਕਿਉਂ ਬਾਈ, ਬਿਜ਼ਨਸ ਤਾਂ ਇੱਕ ਹੈਗਾ ਹੈਗਾ ਅਲੱਗ ਹਨਾ, ਕੁਝ ਚੀਜ਼ਾਂ ਹੁੰਦੀਆਂ।
ਉਹ ਵਿਚਾਰਾ ਜਿਹੜਾ 400-500 ਰੁਪਈਆ ਦਿਹਾੜੀ ਪਾਉਣ ਵਾਲਾ, ਉਹ ਕਿੱਥੋਂ ਭਰੇ?
ਹਾਂ, ਉਹ ਇਨਸਾਨੀਅਤ ਵਾਲੀਆਂ ਵੀ ਕੁਝ ਗੱਲਾਂ ਹੋਣੀਆਂ ਜ਼ਰੂਰੀ
ਉਹ ਜੇ ਕੋਈ ਟੁੱਟੂਗਾ ਤਾਂ ਪੈਕਿੰਗ ਦੀ ਵਜ੍ਹਾ ਨਾਲ ਟੁੱਟੂਗਾ, ਕਿ ਪੈਕਿੰਗ ਲੂਜ਼ ਰਹਿ ਗਈ ਫਿਰ ਟੁੱਟੇਗਾ। ਦੇਖੋ ਅਦਰਵਾਈਜ਼ ਡਰਾਈਵਰ ਨੇ ਤਾਂ ਕੋਈ ਤੋੜ ਕੇ ਉਹਨੂੰ ਕੋਈ ਮਜ਼ਾ ਨਹੀਂ ਆਉਂਦਾ।
ਜੀ। ਹਾਂ, ਉਹ ਸਹੀ ਆ, ਸਹੀ ਆ। ਆਹ ਦੇਖੋ, ਬਹੁਤ ਕਮਾਲ ਦੀ ਵੈਰਾਈਟੀ ਇਹਨਾਂ ਕੋਲੇ ਪਈ ਆ। ਤੇ ਆ ਐਲੀਵੇਸ਼ਨ tiles ਬੋਲਦੇ ਇਹਨਾਂ ਨੂੰ। ਤੇ ਪਰ ਇਹ 'ਚ ਵੀ ਡਿਜ਼ਾਈਨਿੰਗ ਥੋੜੀ ਕਾਫੀ ਪਈ ਆ। ਇਹ ਕੀ ਹਿਸਾਬ ਕਿਤਾਬ ਹੁੰਦਾ, ਇਹ ਕੀ ਸਕੁਅਰ ਫੁੱਟ ਦਾ ਹਿਸਾਬ ਹੁੰਦਾ ਜਾਂ ਕੀ ਪੈਮਾਨਾ ਇਹਦਾ?
ਇਹ ਵੀਰ ਜੀ ਤੁਸੀਂ ਆਉਣਾ ਸੀ ਨਾ ਸਾਡੇ ਸ਼ੋਰੂਮ ਦੇ ਵਿੱਚ, ਤਾਂ ਅਸੀਂ 2 ਦਿਨ ਦਿਨ ਰਾਤ ਲਾ ਕੇ ਸਾਰੀ ਇਹ ਜਿਹੜੀ ਡਿਸਪਲੇ ਤਿਆਰ ਕਰਵਾਈ ਹੈ ਵੀ Harbhej ਭਾਈ ਨੇ ਆਉਣਾ ਤੇ ਆਪਾਂ ਨੂੰ ਕੁਝ ਨਵਾਂ ਦਿਖਾਈਏ ਇਸ ਵਾਰ।
ਵਾਹ ਜੀ ਜੀ, ਬਹੁਤ ਯੂਨੀਕ ਸੋਹਣਾ ਵਾ।
ਬਹੁਤ ਸੋਹਣੇ ਆਰਟੀਕਲ ਅਸੀਂ ਛਾਂਟ ਕੇ ਮੰਗਵਾਏ ਨੇ।
ਹਾਂ, ਮੈਨੂੰ ਆਹ ਬੜਾ ਸੋਹਣਾ ਲੱਗਿਆ
ਮਤਲਬ ਬਿਲਕੁਲ ਦੇਖੋ ਜਿਵੇਂ ਸਟੋਨ ਲੱਗਿਆ, ਸਟੋਨ ਹੀ ਹੈ ਮਤਲਬ ਇਹ।
ਹੈ। ਨਿੱਜੀ ਚੋਇਸ ਹੁੰਦੀ, ਕਿਸੇ ਨੂੰ ਆ ਵੀ ਲੱਗ ਸਕਦਾ, ਪਰ ਕੁਦਰਤੀ ਮੈਨੂੰ ਆਹ ਬੜਾ ਸੋਹਣਾ ਲੱਗਿਆ
ਹਾਂ, ਅੱਜ ਕੱਲ੍ਹ ਨਾ ਨੈਚੁਰਲ ਚੀਜ਼ ਦੇਖੋ, ਹੁਣ ਹਵੇਲੀਆਂ ਪੁਰਾਣੇ ਟਾਈਪ ਆ ਗਿਆ ਦੁਬਾਰਾ, ਜਿਵੇਂ ਹਵੇਲੀਆਂ ਬਣਦੀ ਸੀ ਪੁਰਾਣੀਆਂ, ਉਸ ਤਰ੍ਹਾਂ ਬਣਨ ਲੱਗ ਗਏ।
ਜੀ।
ਤਾਂ ਹਰ ਬੰਦਾ ਭਾਲਦਾ ਮੇਰੇ ਸ਼ੋਰੂਮ ਦੇ ਵਿੱਚ ਜਾਂ ਕੋਠੀ ਦੇ ਵਿੱਚ ਨੈਚੁਰਲ ਚੀਜ਼ ਲੱਗੇ।
ਆ ਵੀ ਯਾਰ ਸੋਹਣਾ ਲੱਗਦਾ ਲੈ। ਅਸਲ 'ਚ ਜਿਹੜੇ ਕਿਲਿਆਂ ਦਾ ਸਟਰਕਚਰ ਆ, ਢਾਂਚੇ ਇਹ ਉਹ ਇਹ ਲੁੱਕ 'ਚ ਆ, ਇਹ ਲੁੱਕ ਦੇ ਵਿੱਚ ਆ।
ਦੇਖੋ ਉਹੀ ਇਹੀ ਲਾਉਣ ਲੱਗ ਗਿਆ ਜੀ।
ਤੇ ਇੱਧਰ ਕਿਹੜੀਆਂ ਆ ਗਈਆਂ? ਇਹ ਵੁਡਨ ਸਟਾਈਲ ਹੈ ਨਾ ਜੀ।
ਇਹ ਵੁਡਨ ਟਾਇਲ, ਵੁਡਨ ਪਲੈਂਕ ਆ ਗਏ। ਦੇਖੋ ਦੇਖੋ ਬਹੁਤ ਸੋਹਣੀ ਪਿਆਰੀ ਕਲੈਕਸ਼ਨ ਅਸੀਂ ਛਾਂਟ ਕੇ ਸ਼ੁਰੂ ਕੀਤੀ ਹੈ। ਇਹ ਬਹੁਤ ਵੈਰਾਈਟੀ ਹੈ ਮਤਲਬ ਇਹਦੇ ਵਿੱਚ, ਬਹੁਤ ਸ਼ੇਡ ਨੇ ਜੀ ਇਹਦੇ ਵਿੱਚ।
ਇਹ ਜੀ ਸ਼ੇਡ ਕਾਫੀ ਨੇ, ਡਾਰਕ ਸ਼ੇਡ ਵੀ ਮਿਲ ਜਾਣਗੇ। ਇਧਰਲੇ ਪਾਸੇ ਵਾਸ਼ਰੂਮ ਆ ਗਏ, ਨਹੀਂ ਕਿਚਨ ਵਾਸ਼ਰੂਮ ਆ ਗਏ।
ਇਹ ਵੀ ਵਾਸ਼ਰੂਮ ਆ ਗਿਆ ਜੀ।
ਤੇ ਇਹ ਕਿੰਨੇ ਚ ਤਿਆਰ ਹੋ ਜਾਂਦਾ?
ਬਸ ਉਹੀ ਆਪਣਾ 250 ਫੁੱਟ ਦਾ ਵਾਸ਼ਰੂਮ ਆ ਤਾਂ 8000 ਦੇ ਵਿੱਚ। ਮਤਲਬ
ਕਿਉਂ ਮੰਨਦੇ ਆ?
ਕੋਈ ਸੋਚ ਨਹੀਂ ਸਕਦਾ ਵੀ 8000 ਦੇ ਵਿੱਚ ਮੈਨੂੰ ਇਸ ਤਰ੍ਹਾਂ ਲਗਜ਼ਰੀ ਬਾਥਰੂਮ ਤਿਆਰ ਹੋ ਜਾਊਗਾ।
ਨਹੀਂ ਨਹੀਂ, ਬਹੁਤ ਸੋਹਣਾ ਬਾਈ, ਕਮਾਲ ਹੋਈ ਪਈ ਆ ਗੱਲਬਾਤ ਪੂਰੀ ਆ।
ਦੇਖੋ ਅਸੀਂ ਕਿੰਨੀ ਬਲੈਕ ਟਾਇਲ 'ਚ ਯੂਜ਼ ਕੀਤੀ ਹੈ। ਨਹੀਂ ਕੀ ਹੁੰਦਾ, ਦੁਕਾਨਦਾਰ ਘੱਟ ਤੋਂ ਘੱਟ ਬਲੈਕ ਯੂਜ਼ ਕਰਦਾ ਵੀ ਬਲੈਕ ਕੋਸਟਲੀ ਪੈਂਦੀ ਹੈ, ਕਿਉਂਕਿ ਸਾਡੇ ਤਾਂ ਇੱਥੇ ਇੱਕ ਰੇਟ ਹੈ, ਬਲੈਕ ਭਾਵੇਂ ਸਾਰੀ ਬਲੈਕ ਲਾ ਲਓ ਤਾਂ ਵੀ ਕੋਈ ਦਿੱਕਤ ਨਹੀਂ।
ਸਾਰੀ ਬਲੈਕ ਲਵਾ ਲੇ, ਮਾੜਾ ਮੋਟਾ ਹੇਰ ਫੇਰ ਵੀ ਕਰਾ ਸਕਦਾ ਆਪਦੀ ਚੋਇਸ ਕਿ ਨਹੀਂ? ਇਹ ਚ ਆਪਸ਼ਨ
ਹਾਂ, ਕੋਈ ਅਸੀਂ ਇੱਥੇ ਕੰਪਿਊਟਰ ਤੇ ਬਦਲ ਕੇ ਵੀ ਦੇ ਦਾਂਗੇ, ਜੇ ਉਹਨੇ ਕੁਝ ਡਿਸਪਲੇ ਦੇ ਚੇਂਜ ਕਰਨਾ ਜਾਂ ਹੋਰ ਕਰਨਾ ਉਹ ਹੋ ਜਾਏਗਾ।
ਥੋੜਾ ਬਹੁਤਾ ਕੋਈ ਹੈ ਨਾ, ਉਹ ਹੋ ਜਾਊਗਾ। ਉਹ ਤੁਹਾਡੇ ਆਹ ਯਾਰ ਲੈ, ਇਹ ਵੁਡਨ ਸਟਾਈਲ ਹੈ
ਆਹ ਦੇਖੋ ਜੀ, ਆਹ ਕਲੈਕਸ਼ਨ ਆ ਗਈ। ਇਹਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਜਿਵੇਂ ਇਸ ਦਾ ਗ੍ਰੇ ਵਾਈਟ ਕੰਬੀਨੇਸ਼ਨ ਵੀ ਬਹੁਤ ਸੋਹਣਾ ਲੱਗਦਾ।
ਜੀ। ਜੀ ਜੀ, ਆਹ ਵੀ ਬਹੁਤ ਸੋਹਣਾ।
ਅੱਜ ਕੱਲ੍ਹ ਗ੍ਰੇ ਲੁੱਕ ਕੋਠੇ ਨੂੰ ਬਹੁਤ ਦੇਣ ਲੱਗ ਗਏ, ਮਤਲਬ ਬਹੁਤ ਸੋਹਣਾ ਲੱਗਣ ਲੱਗ ਗਿਆ।
ਹਾਂ, ਇਹ ਸ਼ੇਡ ਜ਼ਿਆਦਾ ਕੋਠੀਆਂ ਦੇ ਵਿੱਚ ਆਹ ਥੋੜ੍ਹਾ ਤਾਂ ਸਮੇਂ ਤੋਂ, ਲੰਮੇ ਸਮੇਂ ਤੋਂ ਚੱਲ ਰਿਹਾ, ਸਦਾ ਬਹਾਰ ਕਹਿ ਲਓ।
ਇਹ ਤਾਂ ਜੀ ਲੰਬੇ ਤੋਂ ਸਮੇਂ ਦਾ ਘੋੜਾ, ਮਤਲਬ ਇਹ ਤਾਂ ਚੱਲੀ ਜਾਣਾ ਮਤਲਬ ਵੁਡਨ ਦਾ।
ਪਰ ਇਹ ਥੋੜ੍ਹੀ ਜਿਹੀ ਲੁੱਕ ਵੱਖਰੀ ਆ ਗਈ। ਤਾਂ ਇੱਧਰਲੇ ਪਾਸੇ ਆਪਾਂ ਘੁੰਮਦੇ ਜਾਈਏ ਤਾਂ ਆ ਵੀ ਆ ਗਿਆ ਆਪਣਾ
ਇਹ ਵੀ ਅਸੀਂ ਲਾਸਟ ਟਾਈਮ ਹੀ ਲਾਇਆ ਸੀ ਵਾਸ਼ਰੂਮ।
ਜੀ।
ਆਪਣੀ ਖਾਸੀਅਤ ਇਹ ਹੈ ਵੀ ਆਪਾਂ ਟਾਈਮ ਟੂ ਟਾਈਮ ਚੇਂਜ ਕਰਦੇ ਰਹਿੰਦੇ ਆ। ਇੱਕ ਉਸ ਤਰ੍ਹਾਂ ਨਹੀਂ ਵੀ ਇੱਕ ਵਾਸ਼ਰੂਮ ਲੱਗਿਆ ਪਿਆ 6 ਮਹੀਨੇ ਚੱਲ ਰਿਹਾ, ਉਹ ਚੀਜ਼ ਨਹੀਂ। ਕਸਟਮਰ ਹਰ ਵਾਰੀ ਆਊਗਾ ਤਾਂ।
ਅਪਡੇਟ ਕਰਦੇ ਰਹਿੰਦੇ ਹੋ। ਤੇ ਇਹ ਇੰਸਟਾ ਦਾ ਪੇਜ ਕੀ ਹੈ ਜਿੱਥੇ ਤੁਸੀਂ ਰੋਜ਼ ਅਪਡੇਟ ਪਾਉਂਦੇ ਹੋ, ਉਹ ਬੰਦਾ ਦੇਖ ਸਕੇ ਜਾਂ ਪੁਰਾਣੇ ਡਿਜ਼ਾਈਨ ਵੀ ਤੁਹਾਡੇ ਦੇਖ ਸਕਣ?
ਬਸ master marble ਜੀ।
master marble, ਹਾਂਜੀ।
ਕੋਲੇ।
ਤੋ
master marble _tiles।
ਬਸ ਇਹ ਆਪਾਂ ਲਿਖ ਕੇ ਵੀ ਪਾ ਦਿਆਂਗੇ ਤੇ ਉੱਪਰ ਸਕਰੀਨਸ਼ਾਟ ਵੀ ਲਾ ਦਿਆਂਗੇ। ਦਰਸ਼ਕੋ, ਇਦੋਂ ਬਾਅਦ ਤੁਹਾਨੂੰ ਨਾ ਕੋਠੀ 'ਚ ਲੈ ਕੇ ਚੱਲਾਂਗੇ, ਉਹ ਬਾਈ ਸ਼ੌਂਕੀ ਸਰਦਾਰ ਵਾਲੀ ਚੈਨਲ ਦੀ ਵੀਡੀਓ ਪਾਵਾਂਗੇ, ਉਹਦੀ ਕੋਠੀ ਜਿੱਥੇ ਇਹਨਾਂ ਦਾ ਕੰਮ ਹੋਇਆ ਅਸਲ ਦੇ ਵਿੱਚ ਕੀ ਉੱਥੇ ਕਰਾਮਾਤ ਕੀਤੀ ਹੈ, ਕਿੰਨੀ ਕੁ ਖੂਬਸੂਰਤੀ ਨਿਖਰ ਕੇ ਸਾਹਮਣੇ ਆਈ ਆ, ਹਨਾ?
ਬਿਲਕੁਲ ਜੀ, ਬਿਲਕੁਲ। ਇੱਥੋਂ ਤਾਂ ਆਪਾਂ ਟਾਇਲ ਦੇਣੀ ਹੈ, ਲੱਗਣ ਤੋਂ ਬਾਅਦ ਉਹਨੇ ਕਿਸ ਤਰ੍ਹਾਂ ਦੀ ਲੁੱਕ ਦਿੱਤੀ ਹੈ ਉਹ ਆਪਾਂ ਲਾਈਵ ਦਿਖਾਵਾਂਗੇ ਅੱਜ।
ਬਿਲਕੁਲ, ਉਹ ਅੱਜ ਆਪਾਂ ਲਾਈਵ ਦੇਖਦੇ ਹਾਂ ਬਾਈ ਸ਼ੌਂਕੀ ਸਰਦਾਰ ਚੈਨਲ ਤੇ, ਉਸ ਵੀਡੀਓ ਦਾ ਇੰਤਜ਼ਾਰ ਕਰਿਓ। Thank you ਵੀਰੇ ਸਿੰਗਲਾ ਸਾਹਿਬ, ਧੰਨਵਾਦ ਵੀਰੇ, ਧੰਨਵਾਦ ਤੁਹਾਡਾ ਵੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਤਾਂ ਆਪਾਂ ਅਗਲੀ ਵਾਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ, ਮਿਹਰਬਾਨੀ।